ਇਹ ਮਰਜ਼ੀ ਕਰਾ ਲੇ, ਕੋਈ ਗੱਲ ਨਹੀਂ ਆ।
ਤੀਹ ਹਜ਼ਾਰ ਚੋਂ ਕਿੰਨੀ ਛੋਟ ਕਰਨੀ ਹੈ?
ਕਰ ਦਾਂਗੇ ਭਿੰਡਰ ਸਾਹਿਬ, ਕੋਈ ਗੱਲ ਨਹੀਂ, ਭੈਣ ਭਰਾ ਫੋਨ ਲਾਵੇ ਕੋਈ ਹੋਰ ਯਾਰ ਛੱਡ ਦਾਂਗੇ।
ਕਰ ਦੇਗਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ ਵੀਰ ਕੋਲ। ਬਹੁਤ ਹੀ ਸੋਹਣੀਆਂ ਝੋਟੀਆਂ ਹੁੰਦੀਆਂ ਤੇ ਵਹਿੜਾਂ ਵੀ ਹੁੰਦੀਆਂ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਅੱਜ ਵੀਰ ਨੇ ਤਕਰੀਬਨ ਆ ਸੱਤ ਅੱਠ ਪਸ਼ੂ ਹੈਗੇ ਉਹ ਸੇਲ ਕਰਨੇ, ਜਿਨ੍ਹਾਂ ਵਿੱਚੋਂ ਤਿੰਨ ਕੁ ਪਸ਼ੂ ਤਾਜ਼ੇ ਸੂਏ ਆ ਤੇ ਦੋ ਕੁ ਤੋਕੜਾਂ ਗੱਭਣਾਂ ਦਿਖਾਉਣੀਆਂ, ਇੱਕ ਤੁਹਾਨੂੰ ਦਿਖਾਉਣੀ ਆ ਜੀ ਕੱਟੀ ਸੇਲ ਕਰਨੀ ਆ। ਕੱਟੀ ਵੀ ਬਹੁਤ ਸੋਹਣੀ ਆ, ਉਹ ਵੀ ਦਿਖਾਵਾਂਗੇ। ਬਾਕੀ ਆਪਾਂ ਵੀਡੀਓ ਤੇ ਹਰ ਵਾਰ ਬੇਨਤੀ ਕਰਦੇ ਆ, ਕਿਸੇ ਵੀ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ।
ਠੀਕ ਠਾਕ ਜੇ?
ਅੱਜ ਹੁਣ ਤੁਸੀਂ ਫਿਰ ਲੇਟ ਹੋ ਗਏ ਜੇ।
ਨਹੀਂ, ਅਸੀਂ ਲੇਟ, ਅਸੀਂ ਟਾਈਮ ਨਾਲ ਆਏ ਆ।
ਨਹੀਂ ਵੀਰ, ਤੇ ਦਸ ਮਿੰਟ ਪੂਰੇ ਲੇਟ ਆਇਆ ਅੱਜ।
ਨਹੀਂ, ਦਸ ਮਿੰਟ ਸਾਨੂੰ ਕਈ ਵਾਰਾਂ ਤੁਸੀਂ ਪੰਦਰਾਂ ਪੰਦਰਾਂ ਮਿੰਟ ਬਿਠਾ ਲੈਂਦੇ ਉਦਣ।
ਉਹ ਦਿਨ ਫਿਰ ਤੁਹਾਨੂੰ ਚਾਹ ਪਿਆ ਦਿੱਤੀ ਆ, ਅੱਜ ਤੱਕ ਤੁਹਾਨੂੰ ਚਾਹ ਨਹੀਂ ਪੁੱਛੀ ਵੀ ਤੁਸੀਂ ਲੇਟ ਆਏ ਜੇ।
ਚਲੋ ਕੋਈ ਗੱਲ ਨਹੀਂ, ਵਧੀਆ, ਚੜ੍ਹਦੀ ਕਲਾ ਵੀਰ ਜੀ।
ਹੋਰ ਸੁਣਾ, ਪਰਿਵਾਰ ਠੀਕ ਠਾਕ ਹੈ ਨਾ? ਚਲੋ ਸ਼ੁਕਰ ਹੈ ਮਾਲਕ ਦਾ।
ਤੇ ਕੋਈ ਨਹੀਂ, ਪੈ ਜਾਂਦਾ ਫਰਕ, ਦਸ ਪੰਦਰਾਂ ਮਿੰਟ ਇੱਧਰ ਉੱਧਰ ਹੋ ਜਾਂਦੇ ਆ।
ਇੰਨਾ ਕੁ ਹੋਣਾ ਚਾਹੀਦਾ, ਕੋਈ ਗੱਲ ਨਹੀਂ ਵੀਰ ਜੀ, ਤੇ ਦੋ ਤਿੰਨ ਘੰਟੇ ਦਾ ਫਰਕ ਪੈ ਜਾਂਦਾ ਨਾ, ਇਹ ਥੋੜੀ ਵੀ ਕਰਕੇ ਲਾਰਾ ਲਾ ਕੇ ਤੇ ਬਾਅਦ 'ਚ ਆਉਣਾ ਹੀ ਨਹੀਂ, ਉਹ ਫਿਰ ਝੂਠਾ ਹੋ ਜਾਂਦਾ ਕੰਮ।
ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ।
ਚਲੋ ਦਸ ਪੰਦਰਾਂ ਮਿੰਟ ਦੀ ਗੱਲ ਕੋਈ ਨਹੀਂ ਹੁੰਦੀ।
ਤੇ ਬਾਕੀ ਐਡਰੈਸ ਦੱਸੋ ਪਹਿਲਾਂ।
ਐਡਰੈਸ ਵੀਰ ਜੀ ਮੇਰਾ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੇ, ਤੇ ਨਾਮ ਮੇਰਾ ਪ੍ਰਭ ਜੇ, ਤੇ ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਜੀ ਚਾਰ ਕਿਲੋਮੀਟਰ ਬੈਕ ਸਾਈਡ ਤੇ ਮੇਰਾ ਪਿੰਡ, ਤੇ ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ,
ਤੇ ਹੁਣ ਕੱਟੀਆਂ ਦੀ ਜਾਨ ਬਚਾਉਣ ਡੈ ਪਏ ਤੁਸੀਂ ਵੀ
ਉਹ ਚਲੋ ਮਾਲਕ ਕਿਰਪਾ ਕਰੇ ਵੀਰ, ਰੱਬ ਕਿਸੇ ਨਾ ਕਿਸੇ ਥਰੂ ਕਿਸੇ ਦੀ ਕਿਸੇ ਨੇ ਜਾਨ ਬਚਾਉਂਦਾ ਵਾ।
ਹੈਂ।
ਤੇ ਬਾਕੀ ਚਲੋ ਮਾਲਕ ਕਿਰਪਾ ਕਰੇ ਵੀਰ ਜੀ, ਇਹਨੇ ਜੋਗੇ ਬਣਾਈ ਰੱਖੇ ਵੀ ਇੱਕ ਦੇ ਜਾਨ ਕਿਤੇ ਹਫ਼ਤੇ ਬਾਅਦ ਬਚਾ ਛੱਡੀ, ਮਹੀਨੇ 'ਚ ਇੱਕ ਦੇ ਬਚਾ ਛੱਡੀ ਨਾ, ਤੇ ਬੜਾ ਹੁੰਦਾ ਵਾ।
ਚਲੋ
ਤੇ ਪਿਛਲੀ ਵੀਰ ਆਪਾਂ ਇੱਕ ਵੀਡੀਓ ਪਾਈ ਸੀ ਉਹ ਉੱਚੇ ਬੱਚੇ ਦੀ ਮੱਝ ਦੀ, ਤੇ ਮੱਝ ਵੀ ਚਲੋ ਵੀਰ ਆਪਾਂ ਨਫੇ ਨੂੰ ਫੇਰ ਨਹੀਂ ਹੁੰਦਾ ਕੋਈ, ਇਹ 'ਚ ਜਾਨ ਬਚਣੀ ਚਾਹੀਦੀ ਬਸ, ਨਫੇ 'ਚ ਨਹੀਂ ਆਪਾਂ ਭਾਲਦੇ, ਚ ਘਾਟਾ ਪੈ ਦੋ ਚਾਰ ਹਜ਼ਾਰ ਤੇ ਕੋਈ ਗੱਲ ਨਹੀਂ ਵੀਰ ਜੀ, ਉਹ 'ਚੋਂ ਘਾਟਾ ਪੈ ਜੂ ਕੋਈ ਹੋਰ ਦੇ ਕੇ ਚੱਲ ਜੂਗੀ, ਹਨਾ ਜੀ।
ਹਾਂਜੀ, ਜੀ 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 ਠੀਕ ਹੈ, ਠੀਕ ਹੈ, ਬਿਲਕੁਲ ਇੱਦਾਂ ਹੀ, ਇੱਦਾਂ ਹੀ।
ਚਲੋ ਜਾਨ ਬਚਣੀ ਚਾਹੀਦੀ ਕਿਸੇ ਦੀ।
ਤਾਂ ਪਹਿਲਾਂ ਹਾਂਜੀ ਠੀਕ ਆ, ਸਾਂਭ ਕੀਤੀ ਤਾਂ ਪੰਜ ਕਿਲੋ ਕਰ ਗਈ।
ਔਰ ਇਸ ਲਈ ਆਪਾਂ ਡੇਢ ਕਿਲੋ ਦੁੱਧ ਸੀ, ਦੁੱਧ ਪੰਜ ਕਿਲੋ ਕਰ ਦਿੱਤੀ ਹੁਣ ਆਪਾਂ ਨੂੰ। ਹਾਂਜੀ, ਚਲੋ ਵੀਰ ਜੀ ਸਾਂਭ ਕਰਨੀ ਪੈਂਦੀ ਡੰਗਰ ਦੀ ਵੀਰ ਜੀ।
ਤੇ ਅੱਜ ਫੇਰ ਤੋਕੜਾਂ ਗੱਭਣਾਂ ਕਿੰਨੀਆਂ?
ਤੋਕੜਾ ਕੰਮਣਾ ਵੀਰ ਜੀ ਤਿੰਨ ਆਈਆਂ ਜੀ ਆਪਣੇ ਕੋਲ, ਤੇ ਦੋ ਬੱਚੇ ਤੋਂ ਬਿਨਾਂ ਜੇ ਤੇ ਦੋ ਬੱਚੇ ਵਾਲੀਆਂ ਜੇ।
ਠੀਕ ਆ, ਤਿੰਨ। ਠੀਕ ਆ, ਠੀਕ ਆ, ਸਹੀ ਆ।
ਹਾਂਜੀ,
ਤੇ ਪਹਿਲਾ ਮਾਲ ਚੱਲ ਗਿਆ ਟਾਈਮ ਨਾਲ ਸਾਰਾ ਹੀ?
ਬੜੀ ਕਿਰਪਾ ਮਾਲਕ ਦੀ। ਬਾਕੀ ਵੀਰ ਜੀ ਪਤਾ ਕੀ ਆ, ਮਾਲਕ ਕਈ ਵਾਰਾਂ ਦੇ ਮਾਲਕ ਦੀ ਕਿਰਪਾ ਨਾਲ ਛੋੜ ਤੇ ਸਾਰੇ ਡੰਗਰ ਵਿਕ ਜਾਂਦੇ ਆ, ਤੇ ਕਈ ਵਾਰ ਦੋ ਚਾਰ ਦਿਨ ਡੰਗਰ ਲੈ ਵੀ ਜਾਂਦੇ ਆ, ਤੇ ਵੀਡੀਓ ਮਾਲਕ ਦੀ ਕਿਰਪਾ ਨਾਲ ਬਥੇਰੀ ਚੱਲ ਜਾਂਦੀ ਆ।
ਹਾਂ, ਠੀਕ ਆ।
ਕੋਈ ਭੈਣ ਭਰਾ ਫਿਰ ਵੀਡੀਓ ਵੇਖ ਕੇ ਜਾਇਜ਼ਾ ਲਾਉਂਦਾ ਵੀ ਡੰਗਰ ਵੇਚ ਗਏ ਨੇ। ਉਹ ਵੀਰ ਜੀ,
ਦੋ ਚਾਰ ਦਿਨ ਉਦਣ ਲੰਘਦੇ ਭਾਈ ਜਿੱਦਣ ਤੁਸੀਂ ਮੁੱਲ ਜ਼ਿਆਦਾ, ਨਫਾ ਜ਼ਿਆਦਾ ਭਾਲਦੇ ਜੇ।
ਉਹ ਚਲੋ ਵੀਰ ਜੀ ਇਦਾਂ ਕਿ ਜੇ ਨਫਾ ਘੱਟ ਭਾਲਦੇ।
ਜੇ ਜਿੱਦਣ ਤੁਸੀਂ ਸੋਚਦੇ ਆ ਨਾ ਵੀ ਅੱਜ ਪੰਜ ਹਜ਼ਾਰ ਹੀ ਮਿਲ ਜੇ, ਤਿੰਨ ਹਜ਼ਾਰ ਹੀ ਮਿਲ ਜੇ, ਉਦਣ ਤੁਹਾਡਾ ਪਸ਼ੂ ਆ ਨਾ ਜਿਹੜਾ ਘੰਟੇ 'ਚ ਹੀ ਵਿਕ ਜਾਂਦਾ ਵਾ।
ਚਲੋ ਵੀਰ ਜੀ ਪੱਕੀ ਪਤਾ ਕੀ ਹੁੰਦਾ, ਜਿੱਦਾਂ ਦਾ ਜਾਨਵਰ ਹੋਵੇ ਉਦਾਂ ਦਾ ਨਫਾ ਮਿਲ ਜਾਂਦਾ। ਜੇ ਆਪਾਂ ਹੁਣ ਆਖੀਏ ਵੀ ਇਹਦਾ ਵੀ ਸਾਨੂੰ ਵੀਹ ਹਜ਼ਾਰ ਮਿਲ ਜੇ, ਨਹੀਂ ਮਿਲਣਾ ਵੀਰ ਜੀ, ਇਹ ਦੋ ਚਾਰ ਹਜ਼ਾਰ ਨਾਲ ਦੇਣੀ ਪੈਣੀ ਆਪਾਂ ਨੂੰ, ਹਨਾ।
ਹਾਂ ਜੀ, ਬਿਲਕੁਲ ਬਿਲਕੁਲ।
ਤੇ ਜੇ ਆਪਾਂ ਆਖੀਏ ਵੀ ਉਹ ਚੋਂ ਸਾਨੂੰ ਵੀਹ ਹਜ਼ਾਰ ਮਿਲ ਜੇ, ਉਹ ਚੋਂ ਵੀਰ ਜੀ ਮਿਲ ਹੀ ਸਕਦਾ ਆਪਾਂ ਨੂੰ।
ਇੱਕ ਚਲੋ ਬਾਕੀ ਕਿਸਮਤ ਆ।
ਇਹ ਜਿੱਦਾਂ ਡੰਗਰ ਹੋਵੇ ਉਦਾਂ ਨਹੀਂ। ਬਾਕੀ ਭੈਣ ਭਰਾ ਇਹ ਨਹੀਂ ਕਰਿਆ ਕਰੋ ਖੇਚਲ ਵੀ ਕੋਈ ਨਹੀਂ, ਫੋਨ ਲਾਇਆ ਕਰੋ ਇੱਕ ਵਾਰ, ਮੈਂ ਕਿਹੜਾ ਵੀਰ ਕਿਹਦਾ ਫੋਨ ਨਹੀਂ ਚੁੱਕਦਾ। ਤੇ ਬਾਕੀ ਮਾਫੀ ਹੱਥ ਜੋੜ ਕੇ ਜਿਹੜੇ ਭੈਣ ਭਰਾ ਚੁੱਕਿਆ ਨਾ ਗਿਆ ਹੋਵੇ ਕਿਸੇ ਦਾ।
ਠੀਕ ਹੈ ਠੀਕ ਹੈ।
ਬਿਲਕੁਲ ਕਰੋ ਵੀਰ ਜੀ, ਸ਼ੁਰੂ ਕਰੋ, ਵਿਖਾਓ ਝੋਟੀ ਕਰਾਂ।
ਤੇ ਸ਼ੁਰੂਆਤ ਆਪਾਂ ਕਰਦੇ ਹਾਂ ਜੀ ਟੌਪ ਕਲਾਸ ਨੀਲੀ ਰਾਵੀ, ਹਨਾ।
ਹਾਂਜੀ ਬਿਲਕੁਲ
ਸਾਰੀਆਂ ਨਿਸ਼ਾਨੀਆਂ ਤੁਸੀਂ ਆਪ ਚੈੱਕ ਕਰ ਲਓ ਜੀ।
ਐ ਬਿਲਕੁਲ ਵੀਰ ਜੀ।
ਤੇ ਬੱਚਾ ਇਹਦੇ ਮਗਰ ਆ ਕੱਟੀ, ਕੱਟੀ ਪਹਿਲਾਂ ਚੈੱਕ ਕਰੋ ਜੀ, ਕੱਟੀ ਕਿੱਡੀ ਸੋਹਣੀ ਕੱਟੀ ਡੱਬੀ ਆ ਗਈ ਮਗਰ ਹੈ।
ਕੱਟੀ ਵੀਰ ਜੀ ਮਗਰ ਕੱਟੀ ਨਾੜੂ ਦੇ ਵੀਰ ਜੀ, ਕੱਟੀ ਨਾੜੂ ਦੇ ਵੀਰ ਜੀ, ਨਾੜੂ ਦੇ ਐਚ ਐਚ ਐਫ ਗਾਂ ਵਰਗੀ ਕੱਟੀ ਆ ਗਈ,
ਆ ਆਖ ਬੂਥੀ ਵੇਖੋ, ਫੇਸ ਗੁਲਾਬੀ, ਨਾਸਾਂ, ਬਿੱਲੀ ਅੱਖ ਤੇ ਨਾੜੂ ਨਾਲ, ਚਾਰੇ ਲੱਤਾਂ ਚਿੱਟੀਆਂ, ਪੂਛ ਵੀ ਉੱਪਰ ਤੱਕ ਚਿੱਟੀ ਆ ਤੇ ਉੱਪਰ ਵੀ ਡੱਬ ਆ ਜੀ।
ਉੱਪਰ ਵੀ ਡੱਬ ਆ ਗਿਆ ਵੀਰ ਜੀ ਦਾ।
ਹੈਂ, ਡੱਬੀ ਕੱਟੀ ਆ ਇਹ, ਕੱਟੀ ਵੀ ਬੜੀ ਸੋਹਣੀ ਆ, ਬੱਚਿਆਂ ਦੇ ਖੇਡਣ ਲਈ ਖਿਡੌਣਾ ਹੀ ਆ ਇਹ।
ਬਹੁਤ ਸੋਹਣੀ ਕੱਟੀ ਵੀਰ ਜੀ, ਕੱਟੀ ਬਹੁਤ ਸੋਹਣੀ ਹੈ, ਪਿਓਰ ਨੀਲੀ ਦੀ ਹੈ, ਪਿਓਰ ਨੀਲੀ ਦੀ ਹੈ। ਬਿਲਕੁਲ ਬਿਲਕੁਲ ਵੀਰ ਜੀ।
ਹੈਂ,
ਬਾਕੀ ਝੋਟੀ ਵੀ ਸਾਫ਼ ਹੈ ਸਾਰੀ, ਖਰੀ ਝੋਟੀ ਜੀ।
ਸੂਆ ਕਿੰਨਵਾਂ ਵੀਰ ਜੀ ਇਹਦਾ?
ਸੂਆ ਵੀਰ ਜੀ ਪਹਿਲਾ ਸੂਏ ਜੀ, ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ। ਤੇ ਕਿੰਨਾ ਦੁੱਧ ਹੋਣਾ ਇਹਦੇ ਕੋਲ?
ਦੁੱਧ ਵੀਰ ਜੀ ਇਹ ਵੇਲੇ ਅੱਠ ਸਾਢੇ ਅੱਠ ਕਿਲੋ ਬੋਲੀ ਹੋ ਗਈ, ਤੁਸੀਂ ਅੱਠ ਕਿਲੋ ਲਾ ਕੇ ਲਓ, ਅੱਠ ਕਿਲੋ ਬੋਲੀ ਹੋ ਗਈ ਇਹ ਵੇਲੇ।
ਠੀਕ ਆ, ਅੱਠ ਕਿਲੋ ਬੋਲੇ।
ਹਾਂਜੀ ਹਾਂਜੀ ਲਓ ਵੀਰ ਜੀ, ਲਓ ਜੀ।
ਠੀਕ ਆ, ਤੋਰੋ ਵੀਰ ਜੀ ਇਹਨੂੰ। ਬਾਕੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ। ਆ ਵੇਖੋ ਜੀ, ਮਗਰ ਇਹਦੇ ਕੱਟੀ ਜੇ, ਕਾਫੀ ਟਾਈਮ ਬਾਅਦ ਕੱਟੀ ਦਿਖੀ ਆ ਵੀ ਜਿਹੜੇ
ਹਾਂਜੀ ਵੀਰ ਜੀ, ਮੈਂ ਕੱਟੀ ਕੱਟੀ ਵੀਰ ਜੀ ਲੱਭਦੀ ਨਹੀਂ ਕੋਈ, ਕੀ ਕਰੀਏ,
ਵੀ ਕੱਟੇ ਹੀ ਆਈ ਜਾਂਦੇ ਆ।
ਜਿੱਥੇ ਮਰਜ਼ੀ ਚੱਲ ਜਾਓ ਕੱਟੀਆਂ ਲਾ ਕੱਟਾ ਲੱਭਦੇ ਸਾਰੇ ਉਹਨੇ।
ਜੀ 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 ਜੀ। ਆਹ ਵੇਖੋ ਸੋਹਣੀ ਸੁਨੱਖੀ ਵੇਖ ਲਓ, ਨਿਸ਼ਾਨੀਆਂ ਸਾਰੀਆਂ ਨੀਲੀ ਰਾਵੀ ਦੀਆਂ ਜੀ। ਕੁਆਲਿਟੀ ਚੈੱਕ ਕਰ ਲਓ ਜੀ ਝੋਟੀ ਦੀ। ਆ ਜਾਓ ਵੀਰ ਜੀ, ਮੋੜ ਲਿਆਓ।
ਲਓ ਜੀ ਲਓ।
ਆ ਵੇਖ, ਇਹ ਕਰਾਂ ਇੱਥੋਂ ਆ ਇੱਧਰ ਨੂੰ ਘੁਮਾ, ਇੱਧਰਲਾ ਬੰਨਾ ਮੂੰਹ ਦਿਖਾਈਏ ਇਹਦਾ, ਦੂਜੇ ਬੰਨੇ ਐ ਨੂੰ ਐ ਨੂੰ ਘੁਮਾ ਮਾੜਾ ਜਿਹਾ। ਆ ਇੱਧਰੋਂ ਫੇਸ ਵੇਖੋ ਮਾੜਾ ਜਿਹਾ, ਫੇਸ ਇੱਧਰਲੇ ਬੰਨੇ ਸਾਰਾ ਚਿੱਟਾ ਵਾ ਤੇ ਦੂਜੇ ਬੰਨੇ ਘੱਟ ਚਿੱਟਾ ਵਾ।
ਬਾਕੀ ਹੈ ਠੰਡੀ ਧੀਰੀ ਵੀਰ, ਕੋਈ ਭੁੜਕਣਾ ਨਹੀਂ, ਕੋਈ ਲਜੂ ਲਜੂ ਨਹੀਂ ਕਰਦੀ, ਲਜੂ ਲਜੂ ਨਹੀਂ ਕਰਦੀ ਕੋਈ ਜੀ।
ਠੀਕ, ਠੰਡੀ ਧੀਰੀ ਆ, ਸੋਹਣੀ ਸੁਨੱਖੀ ਆ। ਫੇਸ ਕੁਆਲਿਟੀ ਇੱਕ ਵਾਰ ਫੇਰ ਵੇਖ ਲਓ ਕੁਆਲਿਟੀ।
ਜਿੱਦਾਂ ਮਰਜ਼ੀ ਖਿਲਾਰ, ਜਿੱਥੇ ਮਰਜ਼ੀ ਖਿਲਾਰ ਲਈ।
ਹਾਂਜੀ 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 ਹਾਂਜੀ, ਚੰਗੀ ਆ ਜੀ। ਬਾਕੀ ਲੇਵਾ ਵੀ ਤੁਸੀਂ ਆਪ ਚੈੱਕ ਕਰ ਲਓ, ਸੋਹਣਾ। ਕਰੋ ਦਰਸ਼ਨ ਜੀ।
ਇਹ ਬਾਬ ਖਾ ਲੈ ਮੇਰਾ ਵੀਰ ਕਰਾਂ।
ਜੀ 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 ਵੇਖੋ ਜੀ, ਮੁੱਲ ਜਾਇਜ਼ ਜਿਹਾ ਕਰੀ,
ਮੁੱਲ ਵੀ ਜੀ ਆਪਾਂ ਲੈਣ ਦੇਣ ਵਾਲਾ ਹੀ ਕਰਨਾ ਜੀ।
ਮੁੱਲ ਜਾਇਜ਼ ਜਿਹਾ ਕਰੀ ਕਿ ਪਹਿਲੇ ਫੋਨ ਤੇ ਹੀ ਜਾਵੇ, ਸਿੱਧੀ ਸਾਈ ਪਾਵੇ। ਜਿਹੜੇ ਭੈਣ ਭਰਾ ਨੇ ਵੇਖ ਲਈ, ਅਗਲਾ ਕਹੇ ਮੈਂ ਸਾਈ ਲੱਗਾ ਹੀ ਪਾਉਣ, ਮੈਨੂੰ ਪਸੰਦ ਆ।
ਮੁੱਲ ਵੀ ਜੀ, ਮੁੱਲ ਬਿਲਕੁਲ ਨਿਕਾਲਿਆ ਕਰਾਂਗੇ ਆਪਾਂ ਮੁੱਲ।
ਦੱਸੋ ਫੇ,
ਮੁੱਲ ਵੀ ਜੀ ਬਿਆਸੀ ਹਜ਼ਾਰ ਰੁਪਈਆ,
ਨਿੱਕਾ ਜਿਹਾ ਕਹਿ ਕੇ ਵੱਡਾ ਨਾ ਕਰ, ਛੋਟ ਕਰ ਚੋਂ
ਤਿੰਨ ਹਜ਼ਾਰ ਰੁਪਈਆ ਛੱਡਦੀ ਭਿੰਡਰ ਸਾਹਿਬ,
ਇੱਕ ਘੱਟ ਅੱਸੀ ਦੀ ਛੋਟ ਹੋਰ ਹੋ ਜੂ।
ਇੱਕ ਘੱਟ ਅੱਸੀ ਦੀ। ਕੋਈ ਭੈਣ ਭਰਾ ਮੌਕੇ ਤੇ ਫੋਨ ਕਰੇ, ਨੀਲੀ ਰਾਵੀ ਦੀ ਝੋਟੀ ਲੱਭਣੀ ਨਹੀਂ ਇਹੋ ਜੀ, ਦੇ ਕੇ ਤੋਰਾਂਗੇ ਫਿਰ ਖੁੱਲੀ ਮਾਨਦਾਨ ਕਰਾਂਗੇ ਫਿਰ ਜੀ।
ਲਓ ਜੀ, ਪੰਜ ਸੌ ਰੁਪਈਆ ਮੇਰੇ ਵੱਲੋਂ ਕਰਦੇ ਹੋਰ, ਅਠੱਤਰ ਹਜ਼ਾਰ ਦੀ।
ਹਜ਼ਾਰ ਰੁਪਈਆ ਹੋ ਗਿਆ ਵੀਰ, ਅਠੱਤਰ ਹਜ਼ਾਰ ਦੀ ਹੋ ਗਈ, ਅਠੱਤਰ ਹਜ਼ਾਰ ਦੀ ਹੋ ਗਈ ਵੀਰ।
ਫੋਨ ਲਾ ਲਿਓ।
ਫਿਰ ਭੈਣ ਭਰਾ ਭੈਣ ਭਰਾ ਫਿਰ ਵੀ ਫੋਨ ਕਰੇ, ਫਿਰ ਵੀ ਨਾ ਨਹੀਂ ਕਰਦੇ ਆਪਾਂ ਕਿਹਨੂੰ ਦੇ ਕੇ ਤੋਰਾਂਗੇ ਵੀਰ ਜੀ।
ਇਹ ਆ ਕਿ ਹੁਣ ਆਹ ਮੁੱਲ ਘੁੰਮ ਕੇ ਵੇਖ ਲਿਓ ਵੀ ਨਹੀਂ, ਬਾਕੀ ਘੁੰਮ ਕੇ ਵੇਖ ਲਿਓ ਵੀ ਇੰਨੇ ਦੀ ਮਿਲ ਜੂਗੀ ਕਿਤੇ।
ਫਿਰ ਝੋਟੀ ਝੋਟੀ ਸਾਫ ਹੈ ਵੀਰ ਜੀ, ਬਾਕੀ ਖੜੀ ਖਰੀ ਝੋਟੀ ਆ, ਸਿੰਗਲ ਹੱਡੀ ਝੋਟੀ ਆ।
ਸੋਹਣੀ ਆ। ਚਵਾ ਚੂ ਵੀਰ ਜੀ ਕਿੱਦਾਂ ਪੋਲੀ ਆ,
ਪਾਇਆ ਵੀਰ ਇਹ ਏ ਵਨ ਚਵਾ ਏ ਵਨ ਰੁਪਈਏ ਦੀ ਨਹੀਂ ਧਾਰਨ ਧਾਰ ਆਊਗੀ ਵੀਰ ਜੀ, ਗਾੜਨਾ ਗਾੜ ਗਾੜਨਾ।
ਥਣਾ ਦੀ ਕੋਈ ਬਾਤ ਘਾਟ ਨਹੀਂ ਹੈਗੀ। ਵੀਰ ਜੋ ਮਰਜ਼ੀ ਕਵੇ, ਤੁਸੀਂ ਵੀ ਆਪਣੀ ਤਸੱਲੀ ਕਰ ਲਿਓ ਜੀ।
ਬਿਲਕੁਲ ਵੀਰ ਜੀ, ਤਸੱਲੀ ਕਰਨਾ ਤੁਹਾਡਾ ਫਰਜ਼ ਆ।
ਤੇ ਸੋਹਣੀ ਸੁਨੱਖੀ, ਇਹ ਆ ਕਿ ਕਿੱਲੇ ਤੇ ਵੱਜੀ ਹੋਵੇ ਫੱਬੂਗੀ ਜ਼ਰੂਰ। ਫੱਬਣੀ ਤਾਂ ਜੇ,
ਮੈਂ ਕਿ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੇ ਆ, ਸੁਰ ਤੇ ਵੇਲੋਂ ਨਿਸ਼ਾਨ ਹੈਗਾ ਜਿਹਦੇ ਸਾਰੀਆਂ ਨਿਸ਼ਾਨੀਆਂ ਕਿਤੇ ਕੋਈ ਇਹੋ ਜਿਹੀ ਨਹੀਂ।
ਮੈਂ ਕਹਿੰਦਾ ਵੀ ਫੱਬਣੀ ਤਾਂ ਜੇ ਜੇ ਪੱਠੇ ਪਾਓਗੇ ਹਨਾ, ਪੱਠੇ ਪਾਇਆ ਹੀ ਇਹਨੇ ਦੁੱਧ ਦੇਣਾ ਜੇ।
ਬਿਲਕੁਲ ਬਿਲਕੁਲ ਲੱਡ ਖੱਡ ਦੁੱਧ ਵੀ ਸੇਵਾ ਦਾ ਹੁੰਦਾ ਵਾ।
ਸੇਵਾ ਤੁਹਾਨੂੰ ਕਰਨੀ ਪੈਣੀ ਜੇ। ਜਿੰਨੇ ਵੀ ਭੈਣ ਭਰਾ ਵਾ ਸਾਰੇ ਸਿਆਣੇ ਆ।
ਦੁੱਧ ਭਾਵੇਂ ਬਾਰਾਂ ਕਿਲੋ ਚਵਾਲੇ ਤੇ ਭਾਵੇਂ ਕੋਈ ਛੇ ਕਿਲੋ ਰੱਖ ਲੈਣ।
ਅੱਗੇ ਤੋਕੜ ਗੱਬਣ ਆ ਗਈ, ਇਹ ਤੋਕੜ ਗੱਬਣ, ਠੀਕ ਆ।
ਇਹ ਤੋਕੜ ਗੱਭਣ ਵੀਰ ਜੀ, ਇਹ ਚੌਵਾਂ ਮਹੀਨੇ ਦੀ ਗੱਭਣ ਜੇ ਤੇ ਪੰਜ ਕਿਲੋ ਦੁੱਧ ਜੇ ਦੇ ਦੇ,
ਚੌਵਾਂ ਮਹੀਨਿਆਂ ਦੀ ਗੱਬਣ ਤੇ ਪੰਜ ਕਿਲੋ ਦੁੱਧ, ਤੇ ਬੇਲ ਦੀ ਕਾਫੀ ਲੰਮੀ ਆ, ਪਿੱਛੋਂ ਚੌੜੀ ਕਾਫੀ ਆ।
ਪੰਜ ਕਿਲੋ ਦੁੱਧ ਜੇ ਦੇ। ਬੇਲ ਕਾਫੀ ਲੰਮੀ ਵੀਰ ਜੀ ਇਹ।
ਆਹ ਵੇਖੋ ਜੀ, ਕਈ ਚੀਜ਼ਾਂ ਕਈ ਚੀਜ਼ਾਂ ਵੀਡੀਓ ਦੇ ਵਿੱਚ ਦਿਖਦੀਆਂ ਹੁੰਦੀਆਂ ਵਾ, ਉਹ ਬੋਲਣ ਨਾਲ ਤੋਂ ਰਹਿ ਜਾਂਦੀਆਂ
ਇਹ ਵੀ ਡੇਅਰੀ ਆਈ ਮੱਝ। ਚਲੋ ਦੇਖਣ ਵਾਲੇ ਵੇਖ ਲੈਣੇ, ਵੇਖ ਹੀ ਲੈਣੇ, ਸੁਣਨ ਵਾਲੇ ਸੁਣ ਲੈਣੇ ਆ।
ਹਨਾ, ਤੇ ਉਹ ਜਿਹੜੀ ਰਹਿ ਗਈ ਉਹ ਫੋਨ ਤੇ ਪੁੱਛ ਲੈਣ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ
ਲਓ ਜੀ, ਕਈ ਵਾਰਾਂ ਦੱਸੀ ਨਹੀਂ ਜਾਂਦੀ, ਫਿਰ ਸਪੈਸ਼ਲ ਭੈਣ ਭਰਾ ਦੱਸਦੇ ਵੀ ਆਹ ਚੀਜ਼ ਦੱਸੀ ਨਹੀਂ ਤੁਸੀਂ ਹਨਾ।
ਜੀ ਜੀ ਜੀ।
ਜਿਹੜੀ ਚੀਜ਼ ਸਾਹਮਣੇ ਦੇਖਦੀ ਉਹ ਦੱਸਣ ਦੀ ਲੋੜ ਨਹੀਂ ਪੈਂਦੀ।
ਚਲੋ ਧੰਨਵਾਦ ਧੰਨਵਾਦ ਉਹ ਵੀਰ ਦਾ ਵੀ ਜਿਹੜਾ ਦੱਸਦੇ ਵੀਰ ਜੀ।
ਹਾਂਜੀ ਹਾਂਜੀ। ਤੇ ਦੁੱਧ ਕਿੰਨਾ ਕੁ ਚਵਾਉਂਦੀ ਰਹੀ ਸੱਜਰ?
ਇਹ ਵੀਰ ਜੀ ਦੁੱਧ ਪੰਜ ਦੁੱਧ ਵੀ ਤੇ ਤੇਰਾਂ ਚੌਦਾਂ ਕਿਲੋ ਚੋਇਆ, ਡੇਅਰੀ ਚੋਂ ਆਈ ਮੱਝ।
ਅੱਛਾ
ਡੇਅਰੀ ਚ ਮੰਨ ਲਿਆ ਦੋ ਤਿੰਨ ਮੱਝਾਂ ਲਈਆਂ ਡੇਅਰੀ ਚੋਂ ਮੈਂ।
ਠੀਕ ਆ, ਤੇਰਾਂ ਚੌਦਾਂ ਕਿਲੋ ਦੁੱਧ ਚਵਾਉਂਦੀ ਰਹੀ ਆ।
ਹਾਂਜੀ, ਚਲੋ ਤੇਰਾਂ ਚੌਦਾਂ ਕਹਿੰਦੇ ਵੀ ਬਾਰਾਂ ਚਵਾਇਆ ਹੋਊਗਾ।
ਹੁਣ ਕਿੰਨਾ ਦੁੱਧ ਆ?
ਇਹ ਵੇਲੇ ਪੰਜ ਕਿਲੋ ਵੀਰ ਚਾਰ ਟਾਈਮ ਚੋਲੇ ਕੋਈ।
ਗੱਬਣ ਕਿੰਨੇ ਚਿਰ ਦੀ ਆ?
ਗੱਭਣ ਚੌਂ ਮਹੀਨੇ ਦੀ ਵੀਰ ਜੀ ਗੱਭਣ ਜੀ, ਚੌਂ ਮਹੀਨੇ ਦੀ ਗੱਭਣ ਜੀ।
ਚੌਹਾਂ ਮਹੀਨਿਆਂ ਦੀ। ਚੈੱਕ ਤੁਸੀਂ ਆਪ ਕਰਾਈ ਆ?
ਚੈੱਕ ਮੇਰੀ ਚੈੱਕ ਵੀਰ, ਮੇਰੇ ਘਰ ਦੀ ਚੈੱਕ ਆ।
ਨੇ ਤੁਹਾਡੇ ਘਰ ਆ ਕੇ ਡਾਕਟਰ ਨੇ ਚੈੱਕ ਕੀਤੀ ਆ?
ਹਾਂ ਹਾਂ ਵੀ ਮੇਰੇ ਘਰੇ ਆਪਣੇ ਘਰੇ ਚੈੱਕ ਕਰਾਈਆਂ ਮੈਂ ਇਹ।
ਠੀਕ ਆ, ਤਸੱਲੀ ਆ ਗਏ।
ਹਾਂਜੀ ਬਿਲਕੁਲ ਤਸੱਲੀ ਹੈ ਵੀਰ ਜੀ। ਬਾਕੀ ਫਿਰ ਫਰਜ਼ੀ ਤੁਹਾਡਾ ਵਾ, ਚੌਵੀ ਘੰਟੇ ਮੇਰੀ ਵੀਡੀਓ ਚੱਲੂਗੀ, ਚੌਵੀ ਘੰਟੇ ਚੈੱਕ ਕਰਕੇ ਮੈਨੂੰ ਜਵਾਬ ਦੇ ਦੇ ਬਾਅਦ।
ਚੌਵੀ ਘੰਟੇ ਨਹੀਂ, ਚੌਵੀ ਸਾਲ ਹੀ ਚੱਲਣੀ ਆ। ਪਤਾ ਨਹੀਂ ਵੀ ਜਿੰਨਾ ਚਿਰ YouTube ਉਹਨਾਂ ਚਿਰ ਹੀ ਚੱਲਦੀ ਰਹਿਣੀ ਆ।
ਮੈਂ ਚੌਵੀ ਘੰਟੇ ਚੌਵੀ ਘੰਟੇ ਦਾ ਟਾਈਮ ਦਿੰਦਾ, ਮੈਂ ਚੌਵੀ ਘੰਟੇ ਤੱਕ ਮੈਂ ਜ਼ਿੰਮੇਵਾਰ ਆ।
ਇਹ ਵੀਡੀਓ ਦਾ ਲਿੰਕ ਸਾਂਭ ਕੇ ਰੱਖ ਲੈ, ਜਦੋਂ ਮਰਜ਼ੀ ਦਿਖਾ ਦੇ ਵੀ ਭਾਈ ਤੂੰ ਇੰਨਾ ਟਾਈਮ ਕਿਹਾ ਸੀ।
ਚੌਵੀਆਂ ਘੰਟਿਆਂ ਤੱਕ ਮੈਂ ਵੀਰ ਜ਼ਿੰਮੇਵਾਰ ਆ। ਮੱਝ ਗੱਭਣ ਦੱਸ ਦੇ ਮੈਨੂੰ ਵੀ ਵੀਰ ਤੇਰੀ ਮੱਝ ਤਿੰਨਾਂ ਦੀ ਨਿਕਲੀ ਆ, ਤੇਰੀ ਮੱਝ ਪੰਜਾਂ ਦੀ ਨਿਕਲੀ, ਤੇਰੀ ਮੱਝ ਚੌਵਾਂ ਦੀ ਨਿਕਲੀ ਆ।
ਠੀਕ ਆ
ਮੈਂ ਇਹ ਗੱਲ ਦਾ ਜ਼ਿੰਮੇਵਾਰ ਕਹਿਣਾ।
ਠੀਕ ਆ ਠੀਕ ਆ
ਉਹਰੇ ਮਾਲਕ ਕਿਰਪਾ ਕਰੇ, ਜਿੰਨੇ ਚਿਰ YouTube ਚੱਲੂ ਉਹਨਾਂ ਦੀ ਚੱਲੂਗੀ। ਤੇ ਮੁੱਲ ਕਰ ਦੇਣਾ ਆਪਾਂ ਤੋਕੜਾਂ ਵਾਲਾ ਇਹਦਾ ਮੁੱਲ ਕਰਾਂਗੇ ਵੀਰ ਪੰਤਾਲੀ ਹਜ਼ਾਰ ਰੁਪਏ ਦਾ।
ਜੀ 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 ਜੀ। ਦੱਸੋ। ਛੋੜ।
ਇਹ ਵੀਰ ਬਤਾਲੀ ਹਜ਼ਾਰ ਦੀ ਮੱਝ ਦੇਵਾਂਗੇ,
ਠੀਕ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਥੋੜਾ ਬਹੁਤਾ, ਫੋਨ ਲਾਵੇ ਕੋਈ।
ਕਰ ਦਾਂਗੇ ਵੀਰ ਜੀ, ਕਰ ਦਾਂਗੇ। ਆਪਾਂ ਨੇ ਮੁੱਲ ਹੀ ਹੁਣ ਵੇਖ ਲਓ ਤੁਸੀਂ, ਚਲੋ ਆਪਾਂ ਜਾਨ ਬਚਾਉਣ ਦੇ, ਆਪਾਂ ਜਾਨ ਗਵਾਉਂਦੇ ਨਹੀਂ।
ਚਾਰ ਕਿਲੋ ਦੁੱਧ ਤੇ ਚੌਵਾਂ ਮਹੀਨਿਆਂ ਦੀ ਤੋਕੜ ਗੱਬਣ ਹਨਾ, ਗੱਬਣ।
ਸਾਰੀ ਸਾਫ ਆ। ਚੌਵਾਂ ਮਹੀਨੇ ਤੋਕੜ ਲੱਗ ਜੇ। ਹਾਂਜੀ, ਪੰਜ ਹੋਊ ਤੋਕੜ, ਚਾਰ ਕਿਲੋ ਲੱਗ ਚਲੇ ਵੀਰ ਜੀ।
ਆਹ ਮੁੱਲ 'ਚ ਤੋਕੜ ਗੱਬਣ ਨਹੀਂ ਲੱਭਣੀ, ਕੱਲੀ ਤੋਕੜ ਭਾਵੇਂ ਕਿਤੇ ਲੱਭ ਜੇ।
ਅਰੇ ਢਾਈ
ਕਰੋ ਚੈੱਕ ਜੀ, ਬਾਕੀ ਮੁੱਲ ਬਿਲਕੁਲ ਜਾਇਜ਼ ਕੀਤਾ ਵੀਰ ਨੇ।
ਅਗਲੀ ਲਿਆ, ਅਗਲੀ ਲਿਆ ਅਣਗਾਡਾ ਹੀ ਓਏ।
ਆਉਣ ਦੇ ਅਗਲੇ ਵੀ ਕਰੋ ਚੈੱਕ ਜੀ। ਇਹ ਵੀਰ ਜੀ ਕਿੱਦਾਂ ਸੂਈ?
ਤੋਕੜ ਪਿਓਰ ਤੋਕੜ ਵੀਰ, ਤੋਕੜ ਤੋਕੜ ਤੋਕੜ।
ਤੋਕੜ ਕੱਲੀ ਤੋਕੜ? ਠੀਕ ਆ।
ਇਹਦੇ ਆਪਾਂ ਚਲੋ ਫ੍ਰੀ ਵਾਲੇ ਕੰਮ ਹੀ ਦੇਣਗੇ ਜੇ ਬਾਕੀ ਕੋਈ ਸਾਂਭ ਕਰ ਲੇ।
ਆਹ ਵੇਖੋ ਤੋਕੜ, ਦੁੱਧ ਕਿੰਨਾ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਪੰਜ ਕਿਲੋ ਇਸ ਲਈ ਕੋਈ ਚਾਰ ਲਾ ਕੇ ਚਲੇ।
ਪੰਜ ਕਿਲੋ। ਕੱਦ ਜ਼ਿਆਦਾ ਕੋਈ ਵੱਡਾ ਨਹੀਂਗਾ, ਨਿੱਕਾ ਕੱਦ ਆ।
ਨਹੀਂ ਨਹੀਂ ਬਿਲਕੁਲ ਨਿੱਕਾ ਜਿਹਾ ਵੀਰ, ਬਿਲਕੁਲ ਨਿੱਕਾ ਜਿਹਾ ਕੱਦ, ਬਿਲਕੁਲ ਨਿੱਕਾ ਜਿਹਾ।
ਜਰਸੀ ਕ ਗਾਂ ਜਿੱਡੀ ਕੁ ਹੁੰਦੀ ਓਡਾ ਕਾ ਹਨਾ।
ਹਾਂ ਹਾਂ, ਕੱਟੀ ਆ, ਕੱਟੀਆਂ ਕੋਈ ਭਾ ਦੇਣੀ ਆਪਾਂ ਕੱਟੀਆਂ ਦੇ ਭਾਜੀ ਆ।
ਪਤਾ ਨਹੀਂ ਲੱਡੂ ਲਾ ਕੇ ਭਾਵੇਂ ਵੱਡੀ ਲੱਗੀ ਜਾਂਦੀ ਹੋਵੇ, ਇਹ ਆ ਕਿ ਆਪਾਂ ਦੱਸ ਦਈਏ ਵੀ ਜਰਸੀ
ਨਹੀਂ ਨਹੀਂ ਵੀਰ, ਨਿੱਕੀ ਜੀ ਬਿਲਕੁਲ ਹੀ।
ਬਿਲਕੁਲ ਚਿੱਟੀ ਹਾਈਟ ਦੀ ਏ, ਸਾਫ ਆ ਮੱਝ ਵੀਰ।
ਤੇ ਬਾਕੀ ਹੈ ਚੰਗੀ ਆ
ਚਲੋ ਜਿਹਨੇ ਗਾਂ ਗੂੰ ਰੱਖਣੀ ਨਾ, ਉਹਨਾਂ ਮੱਝ ਚੰਗੀ ਆ।
ਜੀ। ਚਲੋ ਕੋਈ ਨਹੀਂ, ਆਪੋ ਆਪਣੀ ਸਮਝ ਆ ਸਾਰਿਆਂ ਦੀ।
ਹਾਂ ਹਾਂ ਇਹ ਚਲੋ ਜਿਹੜੀ ਸਤਾਈ ਅਠਾਈ ਤੀਹ ਹਜ਼ਾਰ ਗਾਂ ਦਾ ਦੇਣਾ ਨਾ, ਉਹ ਉਹਦੇ ਨਾਲ ਚੰਗੀ ਮੱਝ ਵੀਰ ਜੀ ਇਹ।
ਜਾਣਦੇ ਵੀਰ, ਸਿੰਘ ਦੀ ਕੁਆਲਿਟੀ ਚੈੱਕ ਕਰ ਲਓ।
ਨਿੱਕੇ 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 ਸਿੰਘ ਵੀਰ ਆਏ ਨੇ, ਗੁੱਟੀ ਵਾਲੇ ਸਿੰਘ ਲੱਗੇ ਕਿਤੇ।
ਸੰਭਾਲ ਘੱਟ ਹੋਈ ਥੋੜੀ ਆ।
ਤੇ ਬਾਕੀ ਹੈ ਵੇ ਗੜੀ ਨਹੀਂ ਸਾਰੀ ਜੈਡ ਬਲੈਕ, ਮਾਸਾ ਪੂਛ ਚਿੱਟੀ ਕਿਤੇ
ਹਾਂ, ਨਹੀਂ ਮਾਸਾ ਕਿ ਨਹੀਂ, ਗਿੱਠ ਕਦੇ ਹੋਣੀ ਆ ਮੇਰੀ।
ਨਹੀਂ, ਗੇਟਰੀ ਚੱਪਾ ਹੋਊ ਵੀਰ।
ਮਿਣ ਕੇ ਦਿਖਾ ਦਈਏ, ਮਾਰ ਗਿੱਠ ਫੇ
ਚਲੋ ਫਿਰ ਵੀਰ ਜੀ ਮਿਲ ਲਓ, ਮੇਰੀ ਗਿੱਠ ਵੱਡੀ ਵੀਰ।
ਲੱਡੂ ਨੂੰ ਕਹਿ ਦਈਏ। ਦੁੱਧ ਹੁਣ ਚਾਰ ਕਿਲੋ।
ਚਾਰ ਕਿਲੋ ਚੋਕੇ ਲਾਏ ਵੀਰ ਆਪਣੇ ਘਰੋਂ ਵੀ।
ਠੀਕ ਆ,
ਸੂਆ ਵੀਰ ਮੈਂ ਪਹਿਲਾਂ ਸਾਂ, ਦੂਜਾ ਸਾਣ ਸੂਆ, ਪਰ ਦੂਜਾ ਸੂਆ ਵੀਰ ਹੋਊਗੀ, ਦੂਜਾ ਹੋਊਗੀ।
ਵੇਖਣ ਨੂੰ ਤਾਂ ਪਹਿਲਾਂ ਹੀ ਲੱਗਦੀ ਆ, ਦੂਜਾ ਹੋਗੀ। ਬਣੀ ਦਾ ਕੋਈ ਹੈ?
ਨਹੀਂ ਵੀਰ, ਆਪਾਂ ਨੂੰ ਕਿਹਾ ਘਰ ਵਾਲੇ ਦੇ ਜਦੋਂ ਲਈਏ ਨਾ ਕਿ ਕੋਆ ਤੇ ਡੇਢ ਕੁ ਮਹੀਨੇ ਦੀ ਬਣੀ ਆ, ਤੇ ਆਪਾਂ ਨੂੰ ਨਹੀਂ ਪਤਾ ਵੀਰ ਕਿਹਦੀ ਕਿਸਮਤ ਕਿਹੜੀ ਕਿਸ ਨਾਲ ਖੇਡੇ।
ਠੀਕ ਆ, ਤੇ ਕਿੰਨਾ ਕਰਨਾ ਮੁੱਲ?
ਪੈਂਤੀ ਹਜ਼ਾਰ ਕਰ ਲਈਏ
ਨਹੀਂ, ਦੇਣ ਵਾਲਾ ਮੁੱਲ ਕਰ।
ਅੱਜ ਪਿੰਡਰ ਤੇਰੇ ਕਹਿੰਦੇ ਨਹੀਂ ਆਪਾਂ। ਚਲ ਭਰਾਵਾਂ ਵਾਲੀ ਗੱਲ ਨਾ ਲੈ ਜੇ ਵੀਰ, ਕੋਈ ਲੈ ਜੇ, ਕਰਦਾਂ ਕਰ ਦਾਂਗੇ।
ਪੰਜੀ ਹਜ਼ਾਰ ਦੀ ਦੇ ਦੇ ਫੇ, ਛੋੜ ਕਰੇਗਾ ਪੰਜੀ ਹਜ਼ਾਰ ਚੋਂ?
ਉਹ ਜੋ ਸੌ ਰੁਪਏ ਛੋੜੋਗੇ ਇੱਕ ਇੱਕੋ ਸੌ ਹੋਣੀ ਹੈ।
ਲਓ ਫੇ, ਮੈਂ ਮੈਂ ਜ਼ਿਆਦਾ ਤੇ ਨਹੀਂ ਡਾਊਨ ਕਰਤੀ, ਮੈਂ ਤੈਨੂੰ ਪੁੱਛਿਆ ਨਹੀਂ।
ਤੇਰੀ ਮਰਜ਼ੀ ਵੀਰ ਜੀ, ਤੂੰ ਕਹਿ ਤੇ ਫਿਰ ਕਿਹੜੀ ਗੱਲ ਹੋਈ, ਗੱਲ ਹੀ ਕੋਈ ਨਹੀਂ ਵੀਰ।
ਉਹ ਇੱਕ ਮੈਨੂੰ ਕਹਿੰਦਾ ਇਹ ਬੰਦਾ ਵੀ ਜਦੋਂ ਤੁਸੀਂ ਗੱਲਬਾਤ ਕਰਦੇ ਤੇ ਪਹਿਲਾਂ ਰੇਟ ਪੁੱਛਦੇ ਨੇ। ਮੈਂ ਕਿਹਾ ਇਹ ਨਹੀਂ ਪੁੱਛਦੇ, ਸਿੱਧੀ ਗੱਲ ਕਰਦੇ।
ਉਹ ਪੁੱਛਣਾ ਮਛਣ ਵਾਲੇ ਗੱਲ ਮਾ ਜੇ ਆਪਣੇ ਕਰਮਾਂ 'ਚ ਨਫਾ ਤੇ ਦੇ ਹੀ ਜੜਾ ਨੇ।
ਪੰਜੀ ਹਜ਼ਾਰ ਦੀ ਵਾਰਾ ਖਾਂਦੀ ਆ ਨਾ।
ਜਾਣਦੇ ਵੀਰ ਜਾਣਦੇ, ਖਾਂਦੀ ਖਾਂਦੀ ਪਰ ਨਾ ਖਾਉਂਦੇ ਯਾਰ, ਕਿਹੜੀ ਗੱਲ ਹੋ ਗਈ, ਕਿਹੜੀ ਡਿੱਗ ਪਈ ਲੱਗੀ ਆ।
ਲਓ ਵੀ ਸਾਂਭਣ ਵਾਲਾ ਵੀਰ ਲੈ ਜੇ, ਮਾਨਤਾਨ ਮਾਨਤਾਨ ਹੋਰ ਹੋ ਜਾਊਗਾ, ਕੋਈ ਸਾਂਭਣ ਵਾਲਾ ਭਰਾ ਆਵੇ ਹਨਾ।
ਸਾਹਮਣੇ ਖੜੇ ਕੋਈ ਇਹ ਨਾ ਜਾ ਕੇ ਮੇਰੇ ਕੋਲ ਇੱਥੇ ਪੰਜੀ ਹਜ਼ਾਰ ਦੀ ਲੈ ਕੇ ਪੈਂਤੀ ਹਜ਼ਾਰ ਦੀ ਗਾੜੀ ਫੰਡਰਾਂ ਦੇ ਦੇ, ਇਹ ਕੰਮ ਨਾ ਹੋਵੇ।
ਨਹੀਂ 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 ਨਹੀਂ, ਦੇਣੀ ਸਾਂਭਣ ਵਾਲੇ ਨੂੰ ਆ।
ਸਾਹਮਣੇ ਵਾਲੇ ਨੇ
ਲਓ ਵੀ ਇਹ ਨਾ ਮੁੜ ਕੇ ਮੇਰੇ ਤੇ ਗੁੱਸਾ ਕੱਢੀ ਜਾਵੀਂ ਵੀ ਤੂੰ ਇਦਾਂ ਕਹਿ ਤਾ ਘੱਟ ਮੁੱਲ ਦੇਤੀ ਆ। ਸੋਚ ਲਾ, ਲੈ ਮੌਕਾ ਹੈਗਾ ਜੀ, ਉਹ ਕਰ ਲਾ, ਵੇਖ ਲਾ ਜੇ ਵੱਧ ਕਰਨਾ ਤੇ ਮੈਨੂੰ ਨਾ ਮੁੜ ਕੇ ਲਾਮਾ ਦੇ।
ਪੰਜਾਹ ਮੰਗ ਲਈ ਯਾਰ।
ਨਹੀਂ ਨਾ, ਪੰਜਾਹ ਦੀ ਤਾਂ ਨਹੀਂ ਹੈਗੀ ਉਹ।
ਇਧਰ ਵੇ ਹੋਵੇ ਹੋਵੇ ਉਸੇ ਨੇ ਕਹਿਣਾ ਪੰਜਾਹ ਦੀ ਨਹੀਂ ਹੈਗੀ, ਕਿੰਨੇ ਦੀ ਆ ਗਈ ਫਿਰ
ਪੰਜਾ
ਆਵੇ ਨਹੀਂ ਕਿੱਦਾਂ ਦੱਸ ਜਿਹੜੇ
ਵੀਰ? ਤੇ ਤੀਹ ਦੀ ਹੈਗੀ ਕਿ ਨਹੀਂ? ਤੀਹ ਦੀ ਉਹ ਪਰਾਂ
ਨਾ ਕਰਨਾ ਵੱਧ ਮੁੱਲ ਕਰਨਾ ਵਾ।
ਨਹੀਂ ਨਹੀਂ ਮੈਂ ਜਾਣਦੇ।
ਰਹਿਣ ਦੇ ਹੁਣ, ਜਿੰਨਾ ਹੋ ਗਿਆ।
ਲੈ ਫੇਰ ਛੋੜ ਕਰਨੀ ਪੈਣੀ, ਉਹ ਚੋਂ ਵੀ ਮਰਜ਼ੀ ਨਾ ਕਰਾ ਲਿਓ। ਇਹਦੇ ਬਾਰੇ ਦੱਸ ਵੀਰ,
ਇਹ ਤੋਕੜੀ ਵੀਰ, ਤੋਕੜੀ ਆ, ਕੱਲੇ ਤੋਕੜੀ, ਤੂੰ ਪਿਓਰ ਤੋਕੜੀ।
ਇਹ ਵੀ ਕੱਲੀ ਤੋਕੜੀ ਆ। ਆਹ ਕਰੋ ਚੈੱਕ, ਆ ਵੀ ਤੋਕੜ ਥਾਣ ਵੇਖੋ ਜੀ। ਬਾਕੀ ਇੱਧਰ ਜਿਹੜੀਆਂ ਤੋਕੜਾਂ ਗੱਭਣਾਂ ਵੱਜੀਆਂ, ਇਹ ਭਿੰਡਰ ਫਾਰਮ ਤੇਰਾਂ ਤੇਰਾਂ ਦੇ ਵੀਡੀਓ ਚੜ੍ਹਨੀ ਇਹਨਾਂ ਦੀ।
ਇਹ ਤੇਰਾਂ ਤੇਰਾਂ ਦੇ ਪਾਉਣੀ ਆ ਵੀਰ,
ਆੜੀਆਂ ਤੋਕੜਾਂ ਗੱਭਣਾਂ ਵਾ, ਇਹਨਾਂ ਦੀ ਵੀਡੀਓ ਚੜ੍ਹਨੀ ਉੱਤੇ। ਆਹ ਕੱਲੀ ਤੋਕੜ ਆ ਆਉਣ ਦੇ।
ਇਹ ਕੱਲੀ ਤੋਕੜੇ ਵੀਰ। ਵਾਨਾ ਵੇ ਮੇਰਾ ਭਰਾ ਸੱਜਣ ਵਾਲਾ ਕਿ ਨਹੀਂ?
ਹਾਂਜੀ
ਵਾਨਾ ਸੱਜਣ ਵਾਲਾ ਭਾਵੇਂ ਕਹਿੰਦੇ ਦਸਾਂ ਦਿਨਾਂ ਬੱਚਾ ਮਰਿਆ।
ਜੀ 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 ਜੀ। ਤੇ ਦੁੱਧ ਕਿੰਨਾ ਹੁਣ?
ਦੁੱਧ ਇਹ ਵੇਲੇ ਹੋਏ ਕੋ ਭਿੰਡਰ ਸਾਹਿਬ ਅੱਠ ਕਿਲੋ, ਕੁਛ ਸੱਤ ਮਾਨੇ ਖੜੇ।
ਅੱਠ ਕਿਲੋ ਦੁੱਧ। ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਸੂਈ ਨੂੰ ਘੱਟ ਤੋਂ ਘੱਟ ਵੀ ਇਹਨੂੰ ਦੋ ਤੋਂ ਢਾਈ ਮਹੀਨੇ ਹੋ ਗਏ।
ਠੀਕ ਆ।
ਲੋਕ ਵੀ ਤੂੰ ਘਰ ਵਾਲੇ ਡੇਢ ਆਂਦੇ, ਆਪਾਂ ਦੋ ਕਵਾਂ ਦੋ ਢਾਈ ਕਵਾਂਗੇ ਆਪਾਂ।
ਹੁਣ ਮੈਂ ਇਹ ਚੀਜ਼ ਨਹੀਂ ਪੁੱਛਣੀ ਬਣੀ ਕਿ ਨਹੀਂ ਬਣੀ।
ਨਹੀਂ ਮੈਂ ਆਪਾਂ ਦੱਸਣੀ ਹੋਣੀ ਕਿ ਬਸ ਦੱਸਣੀ ਇਹ ਕਿਸਮਤ ਕਿਸੇ ਦੀ, ਜੇ ਕੋਈ ਮਹੀਨਾ ਖੰਡ ਸਾਂਭ ਲਏ ਤੇ ਚੈੱਕ ਕਰਾ ਲਏ, ਪਤਾ ਲੱਗ ਜੂ ਉਹਨਾਂ ਨੂੰ ਵੀ ਬਣੀ ਕਿ ਨਹੀਂ ਬਣੀ।
ਠੀਕ ਆ, ਚੈੱਕ ਜ਼ਰੂਰ ਕਰਾ ਲੇ ਅਗਲਾ।
ਤੇ ਚੈੱਕ ਵੀਰ ਜੀ ਵੇਖੋ, ਜਿਹੜਾ ਸਾਡੇ ਕੋਲ ਡੰਗਰ ਲੈਣਾ ਚੈੱਕ ਜ਼ਰੂਰ ਕਰਾਇਆ ਕਰੋ, ਚਾਹੇ ਉਹ ਦੋਵਾਂ ਮਹੀਨੇ ਦੀ ਗੱਭਣ ਆ, ਚਾਹੇ ਉਹ ਤੋਕੜ ਆ।
ਠੀਕ ਆ।
ਸੱਜਰ ਦਾ ਚਲੋ ਕੀ ਲੋੜ ਹੁੰਦੀ ਆ।
ਇੱਕ ਵਾਰ ਸ਼ਾਇਦ ਤੁਹਾਨੂੰ ਯਾਦ ਕਿ ਨਹੀਂ ਯਾਦ, ਅਸੀਂ ਤੁਹਾਨੂੰ ਤੋਕੜ ਗਾਈ ਦਿੱਤੀ ਸੀ ਜਰਸੀ, ਜਿਹਦੇ ਕੋਲ ਅਸੀਂ ਲਿਆਂਦੀ ਉਹ ਅਜੇ ਤੱਕ ਨਹੀਂ ਮੰਨਿਆ ਵੀ ਮੇਰੇ ਘਰ ਟੀਕਾ ਲੱਗਾ ਵਾ।
ਹਾਂ, ਜੱਸੀ ਗਾਈ ਜਾਂਦੀ ਤੁਹਾਡੇ ਕੋਲ। ਚਲੋ ਮੇਰੇ ਮੇਰੇ ਘਰ ਹਾਂ ਗਾਂ ਨੂੰ ਮੈਂ ਦਿੱਤੀ, ਮੇਰੇ ਦੂਜੀ ਸੂਣ ਵਾਲੀ ਹੋਣੀ।
ਉਹ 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 ਮੇਰੇ ਹਿਸਾਬ ਨਾਲ ਤੁਹਾਨੂੰ ਦਿੱਤੀ, ਤੁਸੀਂ ਚੈੱਕ ਕਰਾਈ ਤੇ ਗੱਭਣ ਨਿਕਲ ਆਈ, ਤੇ ਉਦੋਂ ਦੀ ਸਾਂਝ ਪਈ ਆ।
ਉਹ ਪਹਿਲੀ ਗਾਂ ਲੈਂਦੀ ਮੈਂ ਤੁਹਾਡੇ ਕੋਲ, ਉਹ ਪਹਿਲੀ ਗਾਂ ਤੁਹਾਡੇ ਕੋਲ ਲੈਂਦੀ ਮੈਂ, ਧਾਰ ਨਹੀਂ ਮਾਰੀ ਆਪਾਂ ਵੀਰ ਕੋਈ, ਉਦਾਂ ਗਾਂ ਆਈ ਸੀ।
ਇੱਕ ਧਾਰ ਵੀ ਨਹੀਂ ਸੀ ਮਾਰੀ ਤੁਸੀਂ, ਧਾਰ ਵੀ ਨਹੀਂ ਮਾਰੀ ਤੇ ਤੁਸੀਂ ਕਿਹਾ ਵੀ ਗੱਭਣ ਨਿਕਲ ਆਈ, ਤੇ ਅਸੀਂ ਕਿਹਾ ਵੀ ਤੁਸੀਂ ਅਠਾਈ ਹਜ਼ਾਰ ਦੀ ਲਿਆਂਦੀ, ਤੀਹ ਹਜ਼ਾਰ ਦੀ ਵਾਪਸ ਕਰ ਦਿਓ, ਹਨਾ।
ਇਦਾਂ ਇਦਾਂ ਹੋਈ ਸੀ ਆਪਣੀ ਗੱਲ। ਤੁਸੀਂ ਆਖਿਆ ਨਫੇ ਨਾਲ ਆਉਣ ਦੇ ਵਾਪਸ, ਮੈਂ ਨਹੀਂ ਵੀਰ, ਨਹੀਂ ਹੋਣੀ ਉਹ। ਤੇ ਚਲੋ ਬਾਕੀ ਖੇਡਾਂ 'ਚ ਕਿਸਮਤ ਦੀਆਂ ਵੀਰ, ਇਹ ਕਿਸੇ ਦੇ ਕਰਮਾਂ ਨਾਲ ਕੋਈ ਨਹੀਂ ਰਲਦਾ।
ਤੇ ਕਈ ਵਾਰ ਇਦਾਂ ਹੋ ਜਾਂਦਾ, ਨਹੀਂ ਪਤਾ ਲੱਗਦਾ। ਤੇ ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਵੀ ਜਿਹਦਾ ਪੰਤਾਲੀ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ,
ਛੋੜ ਕਿੰਨੀ ਕਰ ਦੇਗਾ? ਪੰਤਾਲੀ ਚੋਂ ਦੋ ਹਜ਼ਾਰ ਤੇ ਰਹਿ ਗਈ ਤਰਤਾਲੀ, ਬਤਾਲੀ ਦੀ ਜਾਣ ਦੇ ਪਰਾਂ ਕੇ।
ਤਰਤਾਲੀ ਹਜ਼ਾਰ ਦੀ। ਚਲੋ ਭਿੰਡਰ ਸਾਹਿਬ ਫਿਰ ਫੋਨ ਲਾਵੇ ਭੈਣ ਭਰਾ, ਕੋਈ ਨਹੀਂ ਦੇ ਦਾਂਗੇ ਫਿਰ, ਜਦੋਂ ਕਹਿ ਦਿੱਤਾ ਕਿ ਕਿਹੜੀ ਗੱਲ।
ਦੁੱਧ ਅੱਠ ਕਿਲੋ,
ਸੱਤ ਕਿਲੋ ਚੋਕੇ ਲੈ ਵੀਰ ਕੋਈ, ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ, ਟੀਕਾ ਨਹੀਂ ਲਊਗੀ ਫਿਰ, ਪਹਾੜੇ ਤੇ ਮਿਲੂਗੀ ਉਹ, ਪਹਾੜੇ ਤੇ ਮਿਲੂਗੀ, ਪਹਾੜੇ ਤੇ, ਪਹਾੜੇ ਤੇ, ਪਹਾੜੇ।
ਸੱਤ ਕਿਲੋ, ਠੀਕ ਆ। ਟੀਕਾ ਵੀ ਨਹੀਂ ਲੈਂਦੀ, ਪਹਾੜਾ ਪਾਉਣਾ ਪੈਂਦਾ ਕਿ ਨਹੀਂ? ਲਓ ਜੀ, ਤੇ ਇਹ ਆਪਾਂ ਇਹ 'ਚ ਇੱਕੋ ਤੋਕੜ ਗੱਭਣ ਦਿਖਾਈ ਹਨਾ, ਦੋ ਤੋਕੜ ਗੱਭਣਾ ਉਹ ਭਿੰਡਰ ਫਾਰਮ ਤੇਰਾਂ ਤੇਰਾਂ ਤੇ ਵੀਡੀਓ ਚੜਨੀ ਉਹਨਾਂ ਦੀ।
ਉਹ ਪਿੰਡ ਦੀ ਤੇਰਾਂ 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 ਦੇ ਪਾਵਾਂਗੇ ਵੀਰ ਜੀ, ਉਹ ਉਹ ਤੇਰਾਂ ਤੇਰਾਂ ਦੇ ਪਾਵਾਂਗੇ।
ਤੇ ਇਹ ਆ ਕਿ ਉੱਤੇ ਸਿੱਧੀਆਂ ਗੱਲਾਂ ਕਰਦਾ ਵੀਰ, ਤੇ ਗੱਲਾਂ ਬਾਤਾਂ 'ਚ ਵੀ ਸਵਾਦ ਹੁੰਦਾ ਵਾ ਕਈ ਵਾਰ।
ਉਹ ਚਲੋ ਇਦਾਂ ਹੀ ਆ ਕਿ ਵੀਰ ਜੀ ਭੈਣ ਭਰਾਵਾਂ ਨਾਲ ਪਿਆਰ ਇਦਾਂ ਦਾ ਵਾ, ਭੈਣ ਭਰਾਵਾਂ ਤੇ ਉਹ ਚ ਵੀ ਅਸੀਂ ਡੰਗਰ ਨਹੀਂ ਵੇਚਦੇ, ਉਹ ਚ ਹੀ ਲੋਕਾਂ ਦਾ ਪਿਆਰ ਲੈਂਦੇ ਆ। ਉਹ ਸਾਨੂੰ ਡੰਗਰ ਵੇਚਣ ਨਾਲ ਮਤਲਬ ਹੁੰਦਾ, ਸਾਨੂੰ ਤਾਂ ਭੈਣ ਭਰਾਵਾਂ ਦਾ ਪਿਆਰ ਹੋਵੇ।
ਠੀਕ ਆ। ਇਹਦੇ ਕੋਲ ਦੁੱਧ ਕਿੰਨਾ?
ਇਹ ਅਸਲ ਦੁੱਧ ਪਿੰਡ ਸਾਹਿਬ ਬਾਰਾਂ ਕਿਲੋ ਹੋਊਗਾ।
ਬਾਰਾਂ ਕਿਲੋ ਦੁੱਧ।
ਮੰਮਾ
ਕੱਦ ਇਹਦਾ ਕਾਫੀ ਵੱਡਾ ਵਾ।
ਹੁਣ ਲੱਡੂ ਖਾ ਮੇਰਾ ਵੀਰ, ਹੁਣ ਲੱਡੂ ਖਾ।
ਲਓ ਜੀ, ਕਰੋ ਜਾ ਕੇ, ਥਣ ਬੜੇ ਸੋਹਣੇ ਲੱਗੇ ਵੀਰ ਜੀ ਇਹਨੂੰ।
ਖਾਣਾ ਹੈ ਸੋਹਣੇ ਵੀ ਸੋਹਣੇ ਲੱਗਣੇ।
ਦੁੱਧ ਬਾਰਾਂ ਕਿਲੋ।
ਬਾਰਾਂ ਕਿਲੋ ਚੋਕੇ ਲੈ ਕੇ ਕੋਈ ਕਿ ਤੋਕੜੀ ਆ ਇਹ ਕਿਹੜੇ
ਤੇ ਸੱਜਰ ਸੱਜਰ ਨੇ ਕਿੰਨਾ ਕੁ ਚਵਾਇਆ?
ਸੱਜਰ ਵਾਲੇ ਪੰਜੀ ਤੀਹ ਕਿਲੋ ਚੋਇਆ ਕਿਲੋ।
ਪੰਜੀ ਤੋਂ ਤੀਹ ਕਿਲੋ ਦੁੱਧ ਇਹਨੇ ਇਹਨੇ ਚਵਾਇਆ।
ਹਾਂਜੀ, ਤੇ ਚਵਾਇਆ ਵੀ ਹੋਊਗਾ ਵੀਰ, ਤੋਕੜ ਜਿਹੜੀ ਬਾਰਾਂ ਤੇਰਾਂ ਕਿਲੋ ਦੇਣੀ ਹੈ, ਚਵਾਈ ਸੱਜਰ ਨੇ ਚਵਾਇਆ ਵੀ ਹੋਊਗਾ।
ਠੀਕ ਆ। ਤੇ ਇਹ ਬਣੀ ਕਿਤੇ?
ਨਹੀਂ ਵੀਰ, ਆਪਾਂ ਨੂੰ ਨਹੀਂ ਪਤਾ, ਆਪਾਂ ਨੂੰ ਇਹ ਗੱਲ ਦਾ ਪਤਾ।
ਨਹੀਂ ਪਤਾ, ਜਾਣਦੇ। ਬਾਕੀ ਹੈ ਨਸਲ ਵਾਲੀ ਆ, ਬਰੀਡ ਚੈੱਕ ਕਰ ਲਓ।
ਯਾਦ ਪਤਾ ਲਈ ਵੀਰ, ਯਾਦ ਪਤਾ ਲਈ।
ਇਹ ਕਿ ਦੁੱਧ ਦਾ ਥਣ ਵਾ ਨਾ ਜਿਹੜਾ, ਥਣ ਬੜਾ ਚੰਗਾ ਲੱਗਾ ਵਾ।
ਬਹੁਤ ਸੋਹਣਾ ਥਾਣਾ ਲੱਗਾ ਵੀਰ।
ਜੇ ਕਿਤੇ ਤੂੰ ਜਾਇਜ਼ ਮੁੱਲ ਦੇ ਦੇ ਤਾਂ ਮੈਂ ਲੈ ਜਾ ਇਹਨੂੰ।
ਜਾਇਜ਼ ਲੈ ਜਾ ਵੀਰ, ਤੈਨੂੰ ਜੇ ਚੰਗੀ ਲੱਗਦੀ ਲੈ ਜਾ
ਦੱਸ ਫਿਰ।
ਵੀਰ ਜੀ। ਫਿਰ ਪੈਂਤੀ ਹਜ਼ਾਰ ਰੁਪਇਆ ਮੁੱਲ।
ਥਣ ਸੋਹਣੇ ਲੱਗੇ ਉਦਾਂ, ਚਵਾ ਚੋ ਚੰਗਾ।
ਥਾਣੇ ਸੋਹਣੇ ਲੱਗੇ, ਦੁੱਧ ਵੀ ਸੋਹਣਾ ਵਾ, ਦੁੱਧ ਵੀ ਸੱਜਣਾ ਲਿਆ।
ਦੁੱਧ ਵੀ ਚਲੋ ਬਾਰਾਂ ਕਿਲੋ। ਤੇ ਮਾਣ ਤਾਣ ਕਿੰਨਾ ਕਰਨਾ?
ਦੋ ਹਜ਼ਾਰ ਵੀ ਛੱਡ ਦਈਏ,
ਨਹੀਂ ਹੋਰ ਘਟਾ ਦੇ।
ਕਿੰਨਾ ਘਟਾ ਦਈਏ ਯਾਰ?
ਤੂੰ ਇਹ ਸਮਝ ਲੈ ਵੀ ਮੇਰੇ ਭੈਣ ਭਰਾਵਾਂ ਨਹੀਂ ਆਉਣਾ ਤੇਰੇ ਕੋਲ ਖਰੀਦਣ।
ਤੇ ਮੇਰੇ ਦੁਸ਼ਮਣ ਆ, ਮੇਰੇ ਵੀ ਭੈਣ ਭਰਾ ਹੀ ਆ।
ਨਹੀਂ ਦੁਸ਼ਮਣ ਤੇ ਤੇਰੇ ਨਹੀਂ, ਜੇ ਤੂੰ ਮੈਨੂੰ ਘੱਟ ਦੇਣ ਡਿਆ ਤਾਂ ਉਹਨਾਂ ਨੂੰ ਘੱਟ ਦੇ ਦੇ।
ਤੇ ਵੀਰ ਜੀ ਮੈਂ ਤੁਹਾਡੇ ਕੋਲ ਪੈਂਤੀ ਹਜ਼ਾਰ ਹੀ ਮੰਗਿਆ
ਤਾਂ ਤੂੰ ਘੱਟ ਕਰ ਲੈ ਯਾਰ,
ਵੀਰ ਜੀ, ਦੋ ਹਜ਼ਾਰ ਘੱਟ ਕਰ ਦਾਂਗੇ, ਹੋਰ ਵੀਰ ਜੀ ਹਜ਼ਾਰ ਘੱਟ ਕਰ ਦਾਂਗੇ
ਹੋਰ ਘੱਟ ਕਰ, ਤੀਹ ਹਜ਼ਾਰ ਰੁਪਈਏ ਦੀ ਦੇ ਦੇ।
ਤੀਹ ਤੋਂ ਅੰਦਰ ਆ ਵੀਰ।
ਵੀਰ, ਸੌ ਰੁਪਏ ਛੋਟ ਕਰੂ ਤੀਹ ਹਜ਼ਾਰ ਚੋਂ, ਮੱਛੀ ਜਿਹੜਾ ਮਰਜ਼ੀ ਲੈ ਜੇ।
ਬਚਦਾ ਕੋ
ਉਹ ਨਾ ਬਜੇ ਯਾਰ, ਬਚਾਉਣ ਨੂੰ ਬੈਠੇ ਕਮਲੇ ਆਪਾਂ।
ਮਾਣ ਤਾਣ ਹੋਊਗਾ ਹੋਰ, ਫੋਨ ਲਾ ਲੇ ਕੋਈ, ਤੀਹ ਹਜ਼ਾਰ ਚ ਛੋੜ ਜਿੰਨੀ ਦਿਲ ਕਰਦਾ ਹੈ ਕਰਾ ਲਿਓ।
ਕਰ ਦਾਂਗੇ ਵੀਰ ਜੀ, ਕਰ ਦਾਂਗੇ। ਕਰਾ ਲਿਓ, ਕਰਾ ਲਿਓ ਭਾਈ।
ਦੁੱਧ ਬਾਰਾਂ ਕਿਲੋ ਆਂਦਾ ਵਾ, ਤੁਸੀਂ ਲੀਟਰ ਮਾਰ ਕੇ ਖੜਿਓ ਵੀਰ ਕੋ।
ਚਾਰ ਟਾਈਮ ਚੋਏ ਵੀਰ, ਚਾਰ ਟਾਈਮ, ਦੋ ਟਾਈਮ, ਦੋ ਦੋ ਟਾਈਮ ਦੀ ਲੋੜ, ਬੱਕੀ ਚਵਾਈ ਕਰੇ ਕੋ ਆਪਣੀ।
ਨਹੀਂ ਨਹੀਂ, ਚਵਾਈ ਜ਼ਰੂਰ ਪੱਕੀ ਚਵਾਈ ਕਰੇ ਕੋਈ ਆ ਕੇ, ਦੋ ਟਾਈਮ ਚੋਇਓ ਭਾਵੇਂ ਤਿੰਨ ਟਾਈਮ ਚੋਇਓ।
ਆ ਵੀ ਜੀ ਗੱਬਣ ਜੇ, ਇਹ ਗੱਬਣ ਜੇ, ਘਰ ਵਾਲੇ ਦੇ ਵੀਹ ਬਾਈ ਕਿਲੋ ਤੋਂ ਚੋਂਦੇ ਰਹੇ ਇਹਦੇ ਕੋਲ, ਤੇ ਮੈਨੂੰ ਨਹੀਂ ਪਤਾ, ਮੈਂ ਨਾ ਚਲੋ ਵੀਹ ਬਾਈ ਤੇ ਜੇ ਪੰਦਰਾਂ ਦਊਗੀ ਹਨਾ, ਤੇ ਆਪਾਂ ਜਿਆਦੀਆਂ ਸ਼ਾਦੀਆਂ ਨਹੀਂ।
ਹਾਂ ਠੀਕ ਆ, ਸਹੀ ਆ। ਤੇ ਦਿਨ ਕਿੰਨੇ ਕੁ ਲੈ ਜੂ?
ਹਾਂਜੀ, ਦਿਨ ਬਾਅਦ ਤਿਆਰ ਹੀ ਹਫਤੇ ਦੇ ਲੈ ਦਸ ਦਿਨਾਂ ਕਰਕੇ ਦਵਾਂਗੇ ਆਪਾਂ ਵੀਰ ਜੀ।
ਠੀਕ ਆ। ਬਾਕੀ ਮੈਨੂੰ ਲੱਗਦਾ ਪਹਿਲਾਂ ਵੀਡੀਓ ਪਾਈ ਉਦੋਂ ਲੱਥੀ ਨਹੀਂ ਸੀ ਇਹ, ਕੱਚੀ ਜ਼ਿਆਦਾ ਹੀ, ਹੁਣ ਲੱਥ ਆਈ ਆ ਹਨਾ।
ਉਹਦੇ ਵੀ ਕੱਚੀ ਜ਼ਿਆਦੀ ਸੀ, ਤੇ ਹੁਣ ਮਾਲਕ ਦੀ ਕਿਰਪਾ ਨਾਲ ਛੁਲਕਾ ਹੀ ਗਾਂ ਵੀਰ, ਹੁਣ ਪੰਜ ਸੱਤ ਕਿਲੋ ਲੱਥ ਆਈ ਆ।
ਆਹ ਵੇਖੋ, ਕਰੋ ਚੈੱਕ,
ਫਿਰ ਗੁਰੂ ਠੰਡੀ ਬੜੀ ਹੈ ਕਿਤੇ। ਤੇ ਬੱਚੇ ਵੇਖਣਾ ਉਹਨੂੰ ਪੁੱਛਿਆ ਕਿ ਨਹੀਂ
ਬੇਲ ਬੜੀ ਲੰਮੀ ਆ ਵੈੜ ਦੀ, ਚੈੱਕ ਕਰੋ। ਸੂਆ ਇਹਦਾ ਵੀਰ ਜੀ ਕਿੰਨਵਾਂ ਹੋਊਗਾ?
ਸੂਆ ਤੀਜਾ ਹੋਊ ਵੀਰੇ ਦਾ।
ਤੀਜਾ ਸੂਆ। ਇਹ ਆ ਕਿ ਥਣ ਇਹਦਾ ਵੀ ਚੰਗਾ ਸੋਹਣਾ ਲੱਗਾ ਵਾ।
ਨਾ ਪੁੱਤ ਨਾ ਆ ਜੀ ਗੱਲ ਲੱਗਦੀ ਵੀਰ।
ਆਹ ਵੇਖੋ, ਕਰੋ ਚੈੱਕ, ਠੰਡੀ ਆ ਜੀ। ਥਣ ਵੇਖੋ, ਥਣ ਕਿੱਡਾ ਗੁਲਾਬੀ ਰੰਗ ਦਾ ਥਣ ਆ।
ਥਣ ਆ ਵੇ ਮੇਰਾ ਵੀਰ, ਥਣ ਬਹੁਤ ਸੋਹਣਾ ਵਾ ਥਣ ਵੇ।
ਆਹਾ ਹਾ ਹਾ, ਥਣ ਵੇਖੋ ਕਿੱਡਾ ਸੋਹਣਾ ਥਣ ਆ ਕੇ।
ਸੂਪੂ ਕੀ ਵੜ ਆ ਸ਼ਾਇਦ ਆਉਂਦਾ ਜੀ।
ਜਾਣ ਦੋ, ਜਾਣ ਦੋ। ਹਾਂਜੀ, ਸ਼ਾਇਦ ਹੀ ਆਉਣ ਡਿਆ, ਜਿੰਨੇ ਦਿਨ ਲੈ ਜਾਊਗੀ ਚੰਗੇ ਹੀ ਆ ਜੇ।
ਆ ਮੇਰਾ ਭਰਾ ਵਿਖਾ।
ਜਾਣ ਦੇ ਵੀਰ, ਜਾਣ ਦੇ।
ਇਹਦੇ ਲਈ ਚੰਗੇ ਵੀਰ, ਹੁਣ ਚੰਗੇ ਚੰਗੇ ਇਹਦੇ ਲਈ, ਹੁਣ ਚੰਗੇ ਚੰਗੇ ਵੀਰ ਇਹਦੇ ਲਈ।
ਆਹ ਵੇਖੋ, ਬਾਕੀ ਦੁੱਧ ਇਹਨੇ ਸਾਰਾ ਸਿਆਲ ਹੀ ਦੇਣਾ ਵਾ।
ਦੁੱਧ ਵੀਰ ਕਰਮ ਵਾਲੀ ਨੂੰ ਸਾਂਭ ਕਰੇ ਕੋਈ, ਢਿੱਲਾਂ ਢੁੱਲਾਂ ਬੜੀਆਂ ਵਾਲੇ ਜੇ। ਲੱਡੂ ਰੱਖੀ ਮਾੜੀ ਉੱਚੀ, ਲੱਡੂ ਗਾਂ ਡੱਕ ਮਾੜੀ ਜੀ।
ਹਾਂ,
ਆ ਜੀ ਨਾ ਲੜਾਉਣੀਆਂ ਜੇ, ਇਹ ਲੜਾਂ ਬੜੀਆਂ ਵਾ ਮਾਈ ਗਾਂ ਮਗਰ।
ਢਿੱਲਾਂ ਚੰਗੀਆਂ, ਹਾਂਜੀ ਸੋਹਣੀ ਆ, ਕੁਆਲਿਟੀ ਦੀ ਆ ਗਏ।
ਇਹ ਮਗਰ ਗਾਂ ਭਾਣਾ ਤਾਂ ਚੰਗਾ ਖੋਲਾ ਖੋਲ ਆਉਂਦੀ ਏ।
ਉਰੇ ਹੀ ਬੰਦ ਹੈ ਕਿ ਇਹਨੂੰ ਵੀ।
ਇੱਥੇ ਬੰਦ ਲਾਡਾ, ਇੱਥੇ ਬੰਦ।
ਤੇ ਦੱਸ ਫਿਰ ਵੀਰ ਇਹਦਾ ਮੁੱਲ,
ਇਹਦਾ ਮੁੱਲ ਵੀ ਪਚਵੰਜਾ ਹਜ਼ਾਰ ਰੁਪਈਆ।
ਮਾਣ ਤਾਣ ਕਿੰਨਾ ਕਰਨਾ?
ਇਹ ਦੋ ਹਜ਼ਾਰ ਵਿਛੜੋਂ ਚੋਂ ਅੱਜ ਵੇਚੂੰਗਾ, ਵਛੀ ਦਊਂਗਾ ਪੰਜਾਹ ਹਜ਼ਾਰ ਦੀ ਗਾਂ।
ਪਚਵੰਜਾ ਹਜ਼ਾਰ ਛੋੜ ਹੋ ਜੂਗੀ।
ਕਰ ਦਾਂਗੇ ਭਿੰਡਰ ਸਾਹਿਬ, ਹਜ਼ਾਰ ਰੁਪਈਆ ਹੋਰ ਛੋਟ ਕਰਾਂਗੇ, ਉਣੰਜਾ ਹਜ਼ਾਰ ਦੀ ਹਾਂ ਨਾ ਜਿਹੜੀ।
ਠੀਕ ਆ, ਠੀਕ ਆ,
ਤੇ ਜੇ ਬਾਅਦ ਵਿੱਚ ਤਿਆਰ ਕਰਕੇ ਸੂਈ ਵੇਚੂੰਗਾ ਫਿਰ ਗਾਂ ਪੰਜਾਹ ਬਾਈ ਬਾਹਰ ਬਚ ਜਾਣੀ।
ਹਾਂਜੀ। ਬਾਕੀ ਜਿੰਨਾ ਕੁ ਮੁੱਲ ਵੀਰ ਨੇ ਦੱਸਿਆ ਨਾ ਵੀ ਤਿਆਰ ਹੋਈ, ਹੋ ਸਕਦਾ ਕਿ ਦੁੱਧ ਚੰਗਾ ਚਵਾਜੇ ਤੇ ਪਤਾ ਨਹੀਂ ਵੀ ਕਿੱਥੇ ਕਿੱਧਰ ਨੂੰ ਮੁੱਲ ਚੱਲ ਜਾਣਾ ਇਹਦਾ ਹਨਾ।
ਬਾਕੀ ਵੀ ਚਵਾ ਕੇ ਦੇਵਾਂਗੇ, ਚਵਾ ਕੇ ਦੇਵਾਂਗੇ ਆਪਾਂ। ਬਿਲਕੁਲ ਬਿਲਕੁਲ ਵੀ ਜੀ, ਔਰ ਤਾਂ ਸੇਵਾ ਕਰਨੀ ਆਪਾਂ ਹੋਰ ਹਫਤਾ ਕਰ ਲਾਂਗੇ।
ਬਾਕੀ ਮੁੱਲ ਜਦੋਂ ਦੁੱਧ ਚੰਗਾ ਹੋ ਜਾਂਦਾ ਫੇਰ ਪਤਾ ਹੀ ਨਹੀਂ ਵੀ ਕਿੱਧਰ ਨੂੰ ਚੱਲ ਜਾਂਦਾ।
ਮੁੱਲ ਫਿਰ ਵੀ ਫਿਰ ਵੀ ਚੰਗਾ ਨਾ ਵਾ, ਜੋ ਦੁੱਧ ਚੰਗਾ ਹੋ ਗਿਆ ਮੁੱਲ ਫਿਰ ਚੰਗਾ ਨਾ ਵਾ।
ਹਾਂਜੀ ਹਾਂ ਠੀਕ ਆ।
ਬਾਕੀ ਚਲੋ ਆਪਣੇ ਕੋਈ ਕਿਸਮਤ ਹਰ ਕਿਸੇ ਦੀ, ਕੀ ਪਤਾ ਨੇ ਪੰਦਰਾਂ ਚੋਣਾ ਵੀਹ ਚੋਣਾ।
ਇਹਨੂੰ ਫੀ ਇਹਨੂੰ ਪੰਦਰਾਂ ਦਿਨ ਹੋ ਗਏ ਸਾਹਮਣੇ, ਫੀਡ ਫਾੜ ਦਾ ਬੋਰਾ ਪਾਇਆ ਕਿ ਨਹੀਂ ਕੋਈ?
ਨਹੀਂ ਵੀਰ ਜੀ, ਇੱਕ ਬੋਰਾ ਇਹਨੂੰ ਥੋੜਾ ਜਿਹਾ ਰਹਿ ਗਿਆ, ਪੰਜ ਚਾਰ ਪੰਜ ਚਾਰ ਕਿਲੋ ਰਹਿ ਗਈ ਆ, ਚਾਰ ਕਿਲੋ ਤਕਰੀਬਨ।
ਠੀਕ ਠੀਕ ਆ। ਬਾਕੀ ਸੰਭਾਲ ਚੰਗੀ ਕਰਤੀ ਹੈਗੇ ਫੇਰ।
ਚਲੋ ਮਾਲਕ ਕਿਰਪਾ ਕਰਾਉਣ ਵਾਲਾ ਵੀ ਰੱਬ ਕਰਾਉਣ ਵਾਲਾ, ਬੰਦਾ ਕੌਣ ਹੁੰਦਾ।
ਆਹ ਕਿੱਦਾਂ ਵੀਰ, ਆ ਸੂਈ ਆ?
ਇਹ ਆ ਵੀ ਬੱਚਾ ਖਾ ਮੇਰਾ ਭਰਾ, ਆ ਵੀ ਬੱਚਾ ਬਾਹਰ।
ਕਿੰਨੇ ਚਿਰ ਦਾ ਹੋ ਗਿਆ ਉਹ ਬੱਚਾ?
ਇਹ ਡੇਢ ਤੋਂ ਦੋ ਮਹੀਨੇ ਦਾ ਦੀ ਤੋਂ।
ਕੱਟਾ ਕੱਟੀ ਆ?
ਕੱਟਾ ਕੱਟਾ ਵੀ ਕੱਟਾ ਕੱਟਾ ਨੀਲੀ ਰਾਵੀ ਦਾ।
ਕੱਟਾ ਮਗਰ ਆ ਜੀ। ਆਹ ਵੇਖੋ ਝੋਟੀ ਚੈੱਕ ਕਰੋ, ਝੋਟੀ ਆ ਕਿ ਮੱਝ ਆ ਵੀਰ ਜੀ?
ਝੋਟੀ ਝੋਟੀ ਵੀਰੇ, ਝੋਟੀ ਆ।
ਠੀਕ ਆ।
ਦੋਵਾਂ ਮਹੀਨਿਆਂ ਦਾ ਹੋਊ ਕੱਟਾ ਕਿ ਵੱਧ ਹੋਊ?
ਵੀਰ ਦੋਵਾਂ ਦਾ ਲਾ ਕੇ ਚੱਲ ਤੂੰ ਮੇਰਾ ਵੀ, ਬਾਕੀ ਆਪਣੀ ਸਮਝ ਲੈ ਲੈ, ਭਾਵੇਂ ਪੰਜ ਪੰਜਾਂ ਦਾ ਲਾ ਕੇ ਕੋਈ ਵੀਰ, ਸਾਨੂੰ ਨਹੀਂ ਇਹ ਚੀਜ਼ ਨਾਲ ਮਤਲਬ ਹੈਗਾ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਕੋ ਨੌ ਕਿਲੋ ਹੋਊਗਾ ਵੇਲੇ।
ਨੌ ਕਿਲੋ। ਮੋੜ ਲਾ, ਆ ਜਾ ਬਾਹਰ ਨੂੰ ਲੱਡੂ, ਆ ਜਾ।
ਸਿੰਘ ਖਾ ਮੇਰਾ ਭਰਾ, ਨਿਗਾਹ ਨਿਗਾਹ ਸਿੰਘ।
ਸਿੰਘ ਨਿੱਕਾ, ਮੋੜ ਲਾ, ਜਾਣ ਦੇ।
ਮਾੜੀ ਪੂਛ ਚਿੱਟੀ ਮੇਰਾ ਭਰਾ ਦੀ, ਬਾਕੀ ਸਾਰੀ ਬਲੈਡ ਬਲੈਕ ਹੀ ਏ।
ਹਾਂਜੀ ਹਾਂਜੀ, ਸੋਹਣੀ ਆ ਜੀ, ਥਣ ਵੀ ਚੰਗੇ ਲੱਗੇ ਆ।
ਥਣ ਤੇ ਕੁੜੀ ਨੱਚ ਵਾ ਗਾਂ ਵਾਲੇ ਲੱਗਿਆ ਠੋਕਦੀ ਏ।
ਹਾਂ, ਵੇਖੋ ਜੀ। ਆ ਮੁੱਲ ਕਰਨਾ ਵੀਰ ਜੀ ਉਹਦਾ
ਮੁੱਲ ਵੀ ਸੱਠ ਹਜ਼ਾਰ ਰੁਪਇਆ ਦਾ।
ਸੱਠ ਹਜ਼ਾਰ।
ਹਾਂਜੀ, ਦੁੱਧ ਨੌ ਕਿਲੋ ਵੀ ਚੋ ਕੇ ਲਾਈ, ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ।
ਦੁੱਧ ਕਿੰਨਾ ਵਾ? ਬਣੀ ਆ ਗਾਂ ਕਿ ਨਹੀਂ?
ਨਹੀਂ ਬਣੀ ਬੁਣੀ ਦਾ ਵੀਰ ਮੈਨੂੰ ਪਤਾ ਹੈ ਜੀ ਦਾ, ਐ ਮੈਂ ਕਾਤੋਂ ਕਹੀ ਜਾਣਾ।
ਠੀਕ ਆ। ਸੱਠ ਹਜ਼ਾਰ ਚੋਂ ਕਿੰਨੀ ਛੋਟ ਕਰਨੀ ਆ?
ਦੋ ਹਜ਼ਾਰ ਰੁਪਏ ਵੀਰ।
ਹੋਰ ਕਰ ਦੇ ਥੋੜੀ ਜਿਹੀ।
ਇਦਾਂ ਕਰ ਹਾਂ, ਜਿੰਨੇ ਕਿਲੋ ਘਟ ਜੂ ਨਾ ਉਹਨੇ ਹਜ਼ਾਰ ਛੱਡੂਗਾ।
ਨੌ ਕਿਲੋ ਚੋਂ
ਆਹੋ, ਜਿੰਨੇ ਕਿਲੋ ਘਟ ਜੂਗੇ, ਦੋ ਟਾਈਮ ਚੋਵੇ ਕੋਈ ਚਾਰ ਟਾਈਮ ਚੋਵੇ,
ਅਠਵੰਜਾ ਹਜ਼ਾਰ ਉਹਦਾ ਮੁੱਲ। ਨੇ ਮੁੱਲ ਅਠਵੰਜਾ ਹਜ਼ਾਰ।
ਦੋ ਮੁੱਲ ਅਠਵੰਜਾ ਹਜ਼ਾਰ ਰੁਪਇਆ।
ਠੀਕ ਆ, ਜਿੰਨਾ ਦੁੱਧ ਘਟ ਜੂ ਉਹਨੇ ਦੋ ਹਜ਼ਾਰ।
ਜਿੰਨਾ ਦੁੱਧ ਘਟ ਜੂ ਉਹਨੇ ਹਜ਼ਾਰ।
ਠੀਕ ਆ। ਵੇ ਕਿਲੋ ਦਾ ਪੰਦਰਾਂ, ਦੋ ਹਜ਼ਾਰ ਘਟਾ ਕਿਲੋ ਦਾ।
ਕਿਲੋ ਦਾ ਪੰਦਰਾਂ ਸੌ ਰੁਪਈਆ, ਕਿਲੋ ਦਾ ਪੰਦਰਾਂ ਸੌ ਰੁਪਈਆ ਘਟਾਊ। ਕਿਉਂ ਘਟਾਈਏ ਅਸੀਂ ਦੋ ਹਜ਼ਾਰ? ਅਸੀਂ ਪੰਦਰਾਂ ਘਟਾਉਣਾ।
ਨਹੀਂ ਨਾ, ਦੋ ਹਜ਼ਾਰ ਰੱਖ।
ਨਹੀਂ ਯਾਰ, ਦੋ ਹਜ਼ਾਰ ਨਾਲ ਕੰਮ ਬੜਾ ਖਰਾਬ ਹੋ ਜਾਣਾ ਯਾਰ।
ਕਿਤੇ ਕਿਲੋ ਘਟ ਚੱਲਿਆ ਵਾ।
ਕਿਲੋ ਘਟੂ ਕਿੱਦਾਂ?
ਦੁੱਧ ਹੈਗਾ ਵਾ
ਇਹ ਦੁੱਧ ਵੀ ਸਾਢੇ ਨੌ ਕਿਲੋ ਇਸਲੇ।
ਸਾਢੇ ਨੌ ਕਿਲੋ।
ਆਹੋ, ਤੇ ਜੇ ਵੱਧ ਗਿਆ ਤੇ ਫਿਰ ਦਊਗਾ ਮੈਨੂੰ ਹਜ਼ਾਰ ਵੱਧ।
ਨਹੀਂ, ਉਹ ਤੇਰੀ ਕਿਸਮਤ ਆ ਜਾਂ ਅਗਲੇ ਦੀ ਕਿਸਮਤ ਖਰੀਦਣ ਵਾਲੇ ਦੀ।
ਯਾਰ ਇਦਾਂ ਨਾ ਕਰ ਫਿਰ ਤੂੰ। ਚਲੋ ਵੀਰ ਜੀ, ਕਿਲੋ ਦਾ ਦੋ ਹਜ਼ਾਰ ਰੁਪਏ ਘਟਾਵਾਂਗੇ। ਮੈਂ ਦੁੱਧ ਨੌ ਸਾਢੇ ਨੌ ਕਿਲੋ ਹੈਗਾ ਵਾ, ਸਾਢੇ ਸੱਠ ਅਠਵੰਜਾ ਹਜ਼ਾਰ ਨਾ ਕਰੇ ਵੀਰ ਕੋਈ।
ਅਠਵੰਜਾ ਹਜ਼ਾਰ ਨਾਲ ਸੌਦਾ ਕਰ ਲੈ ਕੋਈ, ਅਠਵੰਜਾ ਹਜ਼ਾਰ ਨਾਲ ਸੌਦਾ ਕਰ ਲੈ।
ਕਟਾ ਮੇਰਾ ਭਰਾ ਫੇਰ ਵਿਖਾ ਦੇ ਕਰਾਂ।
ਜਿੰਨਾ ਦੁੱਧ ਘਟ ਜੇ ਓਨਾ ਹੀ ਦੋ ਹਜ਼ਾਰ ਘੱਟ।
ਉੱਚਾ ਬੱਚਾ ਹੀ ਕੋਈ ਦੋਵਾਂ ਨਾਲੇ ਕੋਈ ਤਿੰਨਾਂ ਵਾਲੇ, ਤੂੰ ਆਪਣੀ ਸਮਝ ਲਾ ਕੋਈ।
ਠੀਕ ਆ। ਕੱਟੀ ਹੈਗੀ ਇੱਕ ਕੱਟੀ?
ਹਾਂਜੀ, ਕੱਟੀ ਕੱਟੀ ਹੀਰਾ ਕੱਟੀ ਵੀਰ।
ਆ ਜਾ ਕੱਟੀ ਦਿਖਾ ਦਈਏ। ਆਹ ਵੇਖੋ ਕੱਟੀ ਆ ਵਾ, ਕੱਟੀ ਕਰੋ ਚੈੱਕ। ਕਿੰਨੇ ਚਿਰ ਦੀ ਹੋ ਗਈ ਉਹ ਵੀਰ ਜੀ?
ਹਾਂਜੀ, ਇਹ ਬਣੀ ਵੀਰ ਜੀ ਡੇਢ ਮਹੀਨੇ ਦੀ, ਦੋ ਮਹੀਨੇ ਲੱਗੇ ਬਣੀ, ਬਣੀ ਚੈੱਕ ਹੋਣ ਵਾਲੀ ਕੱਟੀ ਇਹ।
ਬਣਨ ਦੇ ਕਾਬਲ ਹੀ ਆ ਉਦਾਂ ਨਾ। ਅੱਛਾ
ਡਾਕਟਰ ਆਪਣਾ ਆ ਗਿਆ, ਚੈੱਕ ਕਰਾ ਦੇਣੀ ਆਪਾਂ। ਇਹ ਬਣੀ ਦੋ ਮਹੀਨੇ ਦੀ ਕੱਟੀ, ਇਹ ਦੋ ਮਹੀਨੇ ਦੀ ਬਣੀ ਵੀਰ ਜੀ ਕੱਟੀ।
ਠੀਕ ਹੈ, ਚੈੱਕ ਹੋਣ ਵਾਲੀ ਆ। ਠੀਕ ਆ। ਥਾਣ ਥਣ ਥੁਣ ਚੰਗੇ ਸੋਹਣੇ ਆ ਹਨਾ।
ਬਹੁਤ ਸਾਫ਼ ਹੈ, ਝੋਲੀ ਵਿਖਾ ਦੇ ਮੇਰਾ ਭਰਾ ਕਰਾਂ।
ਬਾਕੀ ਇਹ ਆ ਕਿ ਮੋਹਰਾ ਜੀ ਆ ਜਾਂਦੀ, ਸੋਹਣੀ ਆ, ਬੇਲ ਦੀ ਚੰਗੀ ਲੰਮੀ ਆ, ਕੱਦ ਚੰਗਾ ਸੋਹਣਾ ਵਾ ਜੀ।
ਮੋਹਰਾ ਜੀ ਮੋਹਰਾ ਜੀ ਆ ਜਾਂਦੀ ਵੀਰ ਜੀ।
ਆ ਵੇਖ ਲਓ ਜੀ, ਮੱਝ ਦੇ ਬਰਾਬਰ ਜੀ ਆ, ਵੇਖ ਲਓ ਮੱਝ ਤੋਂ ਉੱਚੀ ਆ।
ਮੱਝ ਤੋਂ ਮਾਸਾ ਉੱਚੀ ਵੀਰ, ਉੱਚੀ ਆ ਮਾਸਾ ਮੱਝ ਤੋਂ।
ਤੇ ਆਹ ਥਣ ਥੁਣ ਵੇਖ ਲਓ ਇਹਦਾ, ਤੇ ਝੋਲੀ ਵੀ ਚੰਗੀ ਆ ਤੇ ਬੇਲ ਦੀ ਵੀ ਲੰਮੀ ਆ।
ਝੋਲੀ ਵਿਖਾ ਦੇ ਮੇਰਾ ਭਰਾ ਕਰਾਂ, ਲੱਗ ਝੋਲੀ ਝੋਲੀ ਵਿਖਾ ਦੇ ਲੱਡੂ, ਖੋਲ ਮਾੜੀ ਝੋਲੀ।
ਕਰੋ ਚੈੱਕ। ਕੋਈ ਨਹੀਂ, ਰਹਿਣ ਦੋ ਵੀਰ ਜੀ, ਬੱਝੀ ਰਹਿਣ ਦੋ।
ਤੋਰਦੀ ਆ ਮੜੀ, ਤੋਰ ਵਿਖਾ ਦੀ ਕਰਾਂ।
ਕਈ ਵਾਰਾਂ ਕੱਟੀਆਂ ਭੱਜ ਜਾਂਦੀਆਂ ਵਾ।
ਉਹ ਕੋਨੀ ਭੱਜ ਦੌੜ ਚਲੀ ਕਿਤੇ।
ਤੋਰ ਦੇ ਮਾੜੀ ਜੀ ਫਿਰ।
ਲੱਡੂ ਸਾੜ ਦਾ ਫੜ ਗਿਆ।
ਝੱਬੂ ਨਹੀਂ ਪਾਇਆ। ਸਿੰਗ ਵੇਖੋ ਕਿੱਡੇ ਸੋਹਣੇ ਆ, ਕਾਲੀ ਅੱਖ ਵਾਲੀ ਕੱਟੀ ਆ। ਕੱਟੀ ਨਹੀਂ, ਆਪਾਂ ਨੂੰ ਝੋਟੀ ਕਹਿੰਦੇ ਆ। ਆਹ ਵੇਖੋ ਜੀ।
ਭਾਵੇਂ ਤੂੰ ਵੀਰ ਮੱਝ ਕਹੀ ਜਾ, ਝੋਟੀ ਝੋਟੀ ਰਹਿਣੀ, ਕੱਟੀ ਕੱਟੀ ਰਹਿਣੀ ਆ।
ਹਾਂ ਹਾਂ, ਉਹ ਦੇਖ ਹੀ ਜਾਣਾ ਸਾਰੇ ਭੈਣ ਭਰਾਵਾਂ ਨੂੰ। ਬਾਕੀ ਬੇਲ ਦੀ ਕਾਫੀ ਲੰਮੀ ਆ, ਕੱਦ ਵੀ ਚੰਗਾ ਵਾ। ਆਹ ਵੇਖੋ ਜੀ, ਝੋਲੀ ਝਾਲੀ ਵੇਖ ਲਓ, ਥਣ ਤੇ ਚਾਰ ਹੀ ਆ, ਫੋਟ ਛਾਂਗ ਨਹੀਂ ਹੈਗੀ ਕੋਈ ਵੀ ਉਦਾਂ ਨਾਲ।
ਛਲਾਰੂ ਨਹੀਂ ਹੈਗੀ ਵੀਰ, ਜੇ ਹੋਰ ਕੋਈ ਨਹੀਂ ਤਾਂ ਭੱਜ ਉੱਠਣਾ ਹੁਣ।
ਹਾਂਜੀ, ਆਹ ਵੇਖੋ, ਆਉਣ ਦੇ ਵੀਰ, ਬੰਦ।
ਮੰਨ ਅੱਡਾ ਕੋਈ ਨਹੀਂ। ਡਰਾਣਾ ਦੇ, ਡਰਾਣਾ ਦੇ, ਡਰਾਣਾ ਦੇ, ਡਰਾਣਾ ਧਿਆਨ ਨਾਲ।
ਤੇ ਕਿੰਨਾ ਮੁੱਲ ਕਰਨਾ ਵੀਰ ਜੀ ਕੱਟੀ ਦਾ?
ਮੁੱਲ ਵੀਰ ਜੀ ਦਾ ਕਰਨੀ ਤੀਹ ਹਜ਼ਾਰ ਰੁਪਇਆ।
ਜਾਇਜ਼ ਜਿਹਾ ਕਰ, ਦੇਣ ਵਾਲੀ ਗੱਲ ਕਰ ਵੀਰ। ਤੀਹ ਹਜ਼ਾਰ ਚੋਂ ਕਿੰਨੀ ਛੋਟ ਕਰਨੀ ਹੈ?
ਕਰ ਦਾਂਗੇ ਪਿੰਡਰ ਸਾਹਿਬ, ਕੋਈ ਗੱਲ ਨਹੀਂ, ਭੈਣ ਭਰਾ ਫੋਨ ਲਾਵੇ ਕੋਈ, ਹੋਰ ਹਜ਼ਾਰ ਛੱਡ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ ਵੀਰ ਜੀ, ਛੱਡ ਦਾਂਗੇ, ਛੱਡ ਦਾਂਗੇ।
ਕਰ ਦੇਗਾ? ਅੱਛਾ, ਹਜ਼ਾਰ ਰੁਪਈਏ ਦੀ, ਉਨੱਤੀ ਹਜ਼ਾਰ ਦੀ। ਫੋਨ ਲਾਵੇ ਕੋਈ ਹਨਾ।
ਫੋਨ ਲਾ ਭੈਣ ਭਰਾ ਕੋਈ, ਕੋਈ ਗੱਲ ਨਹੀਂ। ਬਾਕੀ ਭੈਣ ਭਰਾਵਾਂ ਦੀ ਬੜੀ ਹੱਥ ਜੋੜ ਕੇ ਬੇਨਤੀ ਭੈਣ ਭਰਾਵਾਂ ਗਾੜੀ ਵੀ ਵੀਰ ਜੀ ਜਿਹਦਾ ਫੋਨ ਨਾ ਨਾ ਚੁੱਕਿਆ ਗਿਆ, ਮਾਫੀ ਮੰਗਦਾ ਵੀਰ ਮੈਂ। ਤੇ ਬਾਕੀ ਵੀਰ ਮੇਰਾ ਮੇਰਾ ਇਹ ਕੰਮ ਆ ਵੀ ਵੀਰ ਫੋਨ ਆਵੇ ਨਾ ਮੈਨੂੰ WhatsApp ਤੇ ਮੈਸੇਜ ਕਰ ਦਿਆ ਕਰੋ, ਨਾ ਫੋਨ ਚੁੱਕਿਆ ਜਾਵੇ ਕਿਸੇ ਦਾ।
ਠੀਕ ਹੈ ਜੀ, ਠੀਕ ਹੈ। ਰਿਕਾਰਡਿੰਗ ਭੇਜ ਦਿਆ ਕਰੋ। ਤੇ ਬਾਕੀ ਆਹ ਤੋਕੜਾਂ ਕੱਪਣਾ ਭਿੰਡਰ ਫਾਰਮ ਤੇਰਾਂ ਤੇਰਾਂ ਦੇ ਦਿਖਾਵਾਂਗੇ ਤੇ ਆਹੀ ਪਸ਼ੂ ਵੀਰ ਨੇ ਸੇਲ ਕਰਨੇ।
ਬਿਲਕੁਲ ਬਿਲਕੁਲ ਵੀਰ ਜੀ। ਇਹ ਤੋਕੜਾ ਆਪਣਾ ਵੀਰ ਤੇਰਾਂ ਤੇਰਾਂ ਦੇ ਪਾਵਾਂ ਵੀਰ ਜੀ ਇਹ।
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆ ਕੇ ਆਪਣੀ ਤਸੱਲੀ ਕਰਕੇ ਦੋ ਟਾਈਮ ਚੋ ਕੇ ਸੂਏ ਸਵਾਏ ਡੰਗਰ ਨੂੰ ਚੈੱਕ ਪਾਸ ਕਰਕੇ ਲੈ ਕੇ ਜਾਇਓ। ਇਹਨੂੰ ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।